ਆ ਵੀ ਵਧੀਆ ਹੋਇਆ, ਐ ਚੋ ਲੱਕੜ ਜੀ ਸਾਰੀ ਲੱਗ ਗਈ ਯਾਰ। ਮੈਂ ਤਾਂ ਐਸੀ ਬਾਲੇ ਕਢਾ ਲਾਂਗੇ, ਮੈਨੂੰ ਤਾਂ ਲੱਗਦਾ ਇਹ ਬਾਲਣ ਵਾਲੀ ਰਹਿ ਗਈ, ਚਰਾਉਣੀ ਪਊ। ਫੋਨ ਜਾ ਕੀ ਗੂੰ ਗੂੰ ਜੀ ਕਰੀ ਜਾਂਦਾ। ਹੈਲੋ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਬਈ ਕਾਲੇ?
ਠੀਕ ਹੈ ਜੀ, ਵਧੀਆ, ਬਸ ਤੁਸੀਂ ਦੱਸੋ ਕਿਵੇਂ ਹੋ?
ਬਸ ਠੀਕ ਹੈ, ਵਧੀਆ। ਹੋਰ ਕੀ ਬਣੀ ਜਾਂਦਾ ਹੈ?
ਹੋਰ ਬਾਨਾ ਦਾ ਕੀ ਹੈ ਜੀ, ਫਿਰਦੇ ਆ ਜ਼ਿੰਦਗੀ ਦਾ ਉਹਦੇ ਦਿਨ ਘੜੀਸ ਦੇ ਗੋਡੇ ਗਿੱਟੇ।
ਅੱਛਾ, ਤੇ ਮੈਂ ਤੈਨੂੰ ਐ ਫੋਨ ਲਾਇਆ ਸੀਗਾ,
ਹਾਂ। ਹਾਂ।
ਤੂੰ ਭਾਈ ਹਰਪ੍ਰੀਤ ਨੂੰ ਲੈ ਜਾਂਦਾ।
ਨਾ ਚਾਚੀ, ਮੈਂ ਉਹ ਤੋਂ ਕੀ ਕਰਾਉਣਾ, ਜਿੱਥੇ ਉਹਦੇ ਦੇ ਭਾਈ ਬੈਠੇ ਆ, ਭਾਈ ਰੱਖਣ ਦੇ ਸਮਾਂ ਉਹਨਾਂ ਨੂੰ ਹੈ। ਮੇਰੇ ਤਾਂ ਘਰ ਦਾ ਮੂੰਹ ਦੂਜੇ ਪਾਸੇ ਹੋ ਗਿਆ, ਉਹਦੇ ਦੀ ਤਾਂ ਉਹਨਾਂ ਨੂੰ ਜ਼ਰੂਰਤ ਨਹੀਂ ਆਈ। ਬਾਕੀ ਤੈਨੂੰ ਕੀ ਲੋੜ ਆ ਚਾਚੀ ਵਿੱਚ ਪੈਣ ਦੀ, ਮੈਂ ਆਪੇ ਗੱਲ ਕਰ ਲੂੰ ਉਹਨਾਂ ਨਾਲ।
ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਪੁੱਤ ਮੈਂ ਤੈਨੂੰ ਐ ਕਹਿੰਦੀ ਆ, ਦੇਖ ਹਨਾ, ਤੂੰ ਵੀ ਆਪਦਾ ਚੱਲ ਇਹ ਵੀ ਆਪਦੇ ਆ ਹਨਾ, ਇਹ ਤਾਂ ਹੈ ਇਹਦੀ ਮਾਂ ਤਾਂ ਜਿਹੀ ਜਿਹੀ ਹੈਗੀ ਆ ਹੈਗੀ ਆ, ਠੀਕ ਹੈ, ਤੂੰ ਚੱਲ ਆਪਦਾ ਘਰ ਵਸਾ ਭਾਈ, ਕੁੜੀ ਦਾ ਤਾਂ ਕੋਈ ਕਸੂਰ ਨਹੀਂ ਹੈਗਾ।
ਉਹ ਚਾਚੀ, ਤੁਹਾਡੇ ਪਿੱਛੇ ਤਾਂ ਮੈਂ ਕਲੇਸ਼ ਕਰੀ ਜਾਂਦਾ ਹੈ ਵੀ ਇਹਨਾਂ ਨੇ ਕੀ ਗੱਲ ਰਿਸ਼ਤੇ ਨੂੰ ਕਰੀ ਸੀ ਤੇ ਇਹਨਾਂ ਨੇ ਠੱਗੀ ਮਾਰੀ ਆ, ਤਾਂ ਕਰਕੇ ਤਾਂ ਮੈਂ ਹਰਪ੍ਰੀਤ ਨੂੰ ਉੱਥੇ ਭੇਜਿਆ ਸੀ। ਤੁਸੀਂ ਮੈਨੂੰ ਹੀ ਕਹੀ ਜਾਂਦੇ ਹੋ ਵੀ ਭਾਈ ਹਰਪ੍ਰੀਤ ਨੂੰ ਲਿਆ, ਸਮਾਂ ਜੇ ਅਗਲੇ ਨੂੰ ਸੇਕ ਲੱਗੂਗਾ ਫੇਰ ਹੀ ਅਕਲ ਆਊਗੀ।
ਉਹ ਗੱਲ ਤਾਂ ਤੇਰੀ ਠੀਕ ਹੈ ਪੁੱਤ, ਪਰ ਮੈਂ ਇੱਕ ਗੱਲ ਹੋਰ ਕਹਿਣੀ ਤੈਨੂੰ, ਦੇਖ ਆਪਾਂ ਆਪਦਾ ਠੀਕ ਕਰਦੇ ਕਰਦੇ ਹੈਂ ਤੇ ਤੇਰਾ ਘਰ ਹੋ ਜੇ, ਗੱਲ ਤਾਂ ਇਹ ਹੈ ਨਾ ਵੀ ਚੱਲ ਇੱਕ ਕੁੜੀ ਦਾ ਆਪਾਂ ਵਸਾਉਂਦੇ ਵਸਾਉਂਦੇ ਉਹਦਾ ਤੇਰਾ ਪੱਟਿਆ ਜਾਵੇ, ਇਹ ਵੀ ਨੀ ਨਾ ਆਪਾਂ ਨੂੰ ਗੱਲ ਕਰ ਸਕਦੇ।
ਉਹ ਓਹੋ, ਮੇਰਾ ਤਾਂ ਪੱਟੇ ਹੀ ਪਿਆ, ਕਈ ਮਹੀਨੇ ਹੋ ਗਏ ਇਹਨੂੰ ਉੱਥੇ ਬੈਠੀ ਨੂੰ ਹੈ, ਇੱਕ ਦਿਨ ਤਾਂ ਇਹਨੇ ਫੋਨ ਲਾ ਕੇ ਨਹੀਂ ਪੁੱਛਿਆ। ਮੇਰੇ ਤਾਂ ਸਾਰੀ ਕਣਕ ਵੀ ਰੁਲ ਗਈ ਸੀ, ਉਹਦਾ ਰਾਜਪਾਲ ਨੇ ਬੀਜਿਆ ਅੱਧਾ ਵਾਹਣ ਮੇਰਾ। ਮੈਂ ਇੱਧਰ ਘਰੇ ਆ ਜਾ ਕਰਾਂ ਤਾਂ ਖੇਤ ਦਾ ਕੰਮ ਰਹਿ ਜਾ ਕਰੇ, ਖੇਤ ਜਾ ਵੜਿਆ ਕਰਾਂ ਤਾਂ ਘਰ ਦਾ ਕੰਮ ਰਹਿ ਜਾ ਕਰੇ ਹੈ। ਉਹਦੇ ਵੀ ਤਾਂ ਇਹਨੂੰ ਨਹੀਂ ਸੁਰਤ ਆਈ।
ਉਹ ਤਾਂ ਗੱਲ ਠੀਕ ਹੈ। ਚੱਲ ਕੋਈ ਨੀ ਪੁੱਤ, ਗੁੱਸਾ ਗੱਲਾਂ ਛੱਡ ਕੇ ਸਾਰਾ ਕੋਈ ਗੱਲ ਨੀ, ਆਪਣੀ ਸਾਡੇ ਖਾਤਰ ਹੀ ਕਰੇਗਾ ਤੂੰ, ਤੇ ਤੈਨੂੰ ਮੈਂ ਹੀ ਕਹੀ ਜਾਂਦੀ ਆ ਦੇਖ ਹਨਾ ਵੀ ਤੁਸੀਂ ਆਪਦਾ ਘਰ ਨਾ ਪੱਟੋ ਤੇ ਤੁਸੀਂ ਕੁੜੀ ਨੂੰ ਲੈ ਜਾ ਤੂੰ ਆ ਕੇ।
ਉਹ ਚਾਚੀ ਕਾਹਨੂੰ ਤੂੰ ਉਹ ਤੂੰ ਐਵੇਂ ਕਾਹਨੂੰ ਵਿੱਚ ਪੈਣੀ ਆ, ਮੈਂ ਤਾਂ ਤੈਨੂੰ ਐਂ ਕਹਿਣਾ ਤੂੰ ਛੱਡ ਪਰੇ, ਕੋਈ ਨਹੀਂ, ਇਹਨਾਂ ਨਾਲ ਮੈਂ ਆਪੇ ਨਜਿੱਠੂਗਾ ਹੈ।
ਮੈਂ ਇੱਥੇ ਹੀ ਆ, ਕੋਈ ਨੀ ਤੂੰ ਆ ਜੀ।
ਕੋਈ ਨਹੀਂ, ਜੇ ਨਾ ਕੋਈ ਗੱਲਬਾਤ ਕਰੀ ਇਹਨਾਂ ਨੇ ਥਾਣੇ ਕਚਹਿਰੀਆਂ 'ਚ ਘੜੀਸੂ ਇਹਨਾਂ ਨੂੰ ਮੈਂ।
ਉਹ ਤਾਂ ਗੱਲ ਠੀਕ ਹੈ, ਪਰ ਐ ਪਤਾ ਕੀ ਥਾਣੇ ਕਚਹਿਰੀਆਂ ਦੇ ਵਿੱਚ ਕਿੱਥੇ ਕੀ ਫਾਇਦਾ, ਉਧਰੋਂ ਤੂੰ ਲਾਈ ਚੱਲੇਗਾ, ਉਧਰੋਂ ਇਹ ਲਾਈ ਚੱਲਣਗੇ।
ਲਾਈ ਦਾ ਚੱਲਣਗੇ, ਅਕਲ ਤਾਂ ਆ ਜੂ, ਐਂ ਤਾਂ ਪਤਾ ਲੱਗ ਜੂ ਵੀ ਕਿਵੇਂ ਝੂਠ ਮਾਰ ਕੇ ਰਿਸ਼ਤੇ ਲੈਂਦੇ ਹੁੰਦੇ ਆ, ਆਪਦੀ ਨੂੰ ਘਰੇ ਬਹਾਉਣਾ ਕਿੰਨਾ ਔਖਾ।
ਉਹ ਤਾਂ ਗੱਲ ਠੀਕ ਹੈ ਤੇਰੀ।
ਉਹ ਚੱਲ ਇਹਨਾਂ ਨੇ ਤਾਂ ਕਰਨੀਆਂ ਹੀ ਕਰਨੀਆਂ ਸੀ, ਮੈਨੂੰ ਤਾਂ ਉਹ ਤੇ ਹਰਪ੍ਰੀਤ ਤੇ ਐ ਆਉਂਦਾ ਵੀ ਇੱਕ ਦਿਨ ਨਹੀਂ ਉਹਨੇ ਫੋਨ ਲਾ ਕੇ ਪੁੱਛਿਆ ਵੀ ਭਾਈ ਕਿਵੇਂ ਆ, ਮੈਨੂੰ ਲੈ ਜਾ ਜਾਂ ਕੀ ਤੂੰ ਕਰਦਾ ਕੀ ਨਹੀਂ ਕਰਦਾ। ਉਹ ਇੱਕ ਦਿਨ ਨਹੀਂ ਫੋਨ ਲਾਇਆ ਉਹਨੇ।
ਹੂੰ।
ਚਾਚੀ ਤੂੰ ਐਂ ਦੇਖ ਲੈ, ਮੈਂ ਦੱਸ ਕਿਹੜੇ ਮੂੰਹ ਨਾਲ ਲਿਆ ਵਾਂ ਜਦੋਂ ਉਹਨੂੰ ਨਹੀਂ ਲੋੜ ਹੈਗੀ ਘਰ-ਬਾਰ ਦੀ ਜਾਂ ਮੇਰੀ।
ਉਹ ਤਾਂ ਕਹਿੰਦੀ ਮੈਂ ਫੋਨ ਕਿੰਨੇ ਵਾਰੀ ਲਾਇਆ ਤੇ ਚੱਕਿਆ ਹੀ ਨਹੀਂ ਉਹਨੇ।
ਮੈਨੂੰ ਤਾਂ ਲਾਇਆ ਨਹੀਂ ਕਦੇ, ਹੋਰ ਹੀ ਨਾ ਕਿਸੇ ਨੂੰ ਲਾ ਲੈਂਦੀ ਹੋਵੇ।
ਮੈਂ ਨਹੀਂ ਆਏ ਨਹੀਂ ਸੋਚੀਦਾ ਹੁੰਦਾ ਐ ਪੁੱਠਾ।
ਹਾਂ, ਸੋਚਣ ਵਾਲੀ ਗੱਲ ਹੀ ਐ ਜੀ, ਕਦੇ ਬੰਦਾ ਐਂ ਤਾਂ ਪੁੱਛਦਾ ਹੀ ਆ ਵੀ ਚੱਲ ਭਾਈ ਗੁੱਸਾ ਗਿਲਾ ਹੁੰਦਾ ਦੋ ਜੀਆਂ 'ਚ ਹਨਾ, ਵੀ ਚੱਲ ਕਦੇ ਫੋਨ ਲਾ ਕੇ ਪੁੱਛੇ।
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਆਦੇ ਮਨ ਨਾਲ ਸਲਾਹ ਕਰ। ਕੋਈ ਨੀ, ਮੈਂ ਵੀ ਹਜੇ ਇਹਨਾਂ ਨੂੰ ਕਹਿੰਨੀ ਆ, ਕੋਈ ਕੋਈ ਗੱਲ ਨੀ, ਆਪਾਂ ਇੱਕ ਦੋ ਦਿਨਾਂ ਤੱਕ ਗੱਲ ਕਰ ਲਾਂਗੇ।
ਚੱਲ ਦੇਖ ਲੈ ਚਾਚੀ,
ਠੀਕ ਹੈ ਨਾ? ਪਰ ਤੂੰ ਸੋਚ ਲੈ ਇੱਕ ਵਾਰੀ, ਚੰਗਾ?
ਉਹ ਸੋਚੇ ਹੀ ਪਿਆ ਗਿਆ, ਕੋਈ ਨਹੀਂ ਦੇਖਦਾ ਮੈਂ, ਬਾਕੀ ਮਾਰੂੰਗਾ ਗੇੜਾ ਹੈ, ਆ ਜਾਊਂਗਾ ਮੈਂ, ਬਾਕੀ ਬਹਿ ਕੇ ਗੱਲ ਕਰ ਲਾਂਗੇ ਇਹਨਾਂ ਨਾਲ, ਪੁੱਛਾਂਗੇ ਤਾਂ ਸਹੀ।
ਹਾਂ ਹਾਂ ਹਾਂ, ਬਹਿ ਕੇ ਕਰ ਲਾਂਗੇ।
ਹਾਂ ਠੀਕ ਹੈ ਜੀ, ਹੋਰ ਠੀਕ ਆ?
ਠੀਕ, ਹਾਂ ਹਾਂ, ਠੀਕ ਆ ਪੁੱਤ, ਠੀਕ।
ਮਨਿੰਦਰ ਠੀਕ ਆ?
ਹਾਂ, ਮਨਿੰਦਰ ਠੀਕ ਆ, ਵਧੀਆ।
ਠੀਕ ਆ, ਉੱਥੇ ਗਈ ਵੀ ਆ ਤੂੰ ਫਿਰ ਹੈਂ?
ਹਾਂ, ਮੈਂ ਉੱਥੇ ਆਈ ਵੀ ਆ।
ਬਾਲਾ ਇਹਨਾਂ ਦੀਆਂ ਗੱਲਾਂ 'ਚ ਨਾ ਆਈ ਚਾਚੀ, ਇਹ ਬੰਦੇ ਹੋਰ ਹਿਸਾਬ ਦੇ ਆ।
ਨਹੀਂ, ਗੱਲਾਂ ਕੀ ਆਉਣਾਗਾ।
ਆਹੋ, ਆਪਾਂ ਵੀ ਆਪਣੀ ਕੁੜੀ ਮਾਰੇ ਹੀ ਭੱਜੇ ਫਿਰਦੇ ਆ।
ਉਹ ਤਾਂ ਮੈਂ ਤਾਂ ਤੇਰੇ ਬਾਰੇ ਕਹਿੰਨੀ ਆ, ਕੁੜੀ ਮਾਰੇ ਤਾਂ ਭੱਜੇ ਫਿਰਦੇ ਆ ਪੁੱਤ, ਤੇਰਾ ਵੀ ਮੈਨੂੰ ਫਿਕਰ ਹੈ ਨਾ ਵੀ ਤੂੰ ਆਪਦਾ ਘਰ ਨਾ ਨਾ ਖਰਾਬ ਕਰ।
ਉਹ ਕੋਈ ਨਹੀਂ, ਮੇਰਾ ਤਾਂ ਹੋਰ ਹੋ ਜਾਊਗਾ।
ਚੱਲ ਕੋਈ ਨੀ, ਫਿਰ ਤੂੰ ਸੋਚੀ, ਠੀਕ ਆ?
ਠੀਕ ਆ ਚਾਚੀ, ਚੰਗਾ।
ਚੰਗਾ।
ਲੈ ਦੇਖ ਲੈ ਹੈ, ਹੁਣ ਮਨਿੰਦਰ ਦੀ ਮਾਂ ਨੂੰ ਵਿੱਚ ਪਾ ਲਿਆ, ਜਦੋਂ ਪਤਾ ਲੱਗਦਾ ਵੀ ਸਾਡੀ ਤਾਂ ਸਿੱਧੀ ਪ੍ਰਾਹੁਣਾ ਸੁਣਦਾ ਨਹੀਂ ਹੁਣ, ਹੁਣ ਉਹਦੇ ਤੇ ਸਿੱਟਤੀ ਗੱਲ ਵੀ ਆਪੇ ਇਹਨਾਂ ਦੀ ਝੇਪ ਤਾਂ ਮੰਨੂਗਾ ਹੀ। ਕੋਈ ਨਹੀਂ, ਕਿਰਾਂ ਜਾ ਕੇ ਮੂੰਹ ਤਾਂ ਸੁੰਘੂਗਾ ਹੀ, ਨਾਲੇ ਆਹ ਕਹਿਣਾ ਲੱਕੜ ਜੀ ਸੀਰੀਜ਼ ਨੂੰ ਵੀ ਇਹਨੂੰ ਲਿਆ ਚਰਾ ਕੇ ਭੈਣ ਦਾ ਐ ਤਾਂ ਸਾਰਾ ਘੁਣ ਖਾ ਜੂ ਇਹਨੂੰ, ਐ ਤਾਂ ਇਹ ਮੈਨੂੰ ਲੱਗਦਾ ਜੇ ਦੋ ਮਹੀਨੇ ਪਈ ਰਹੀ ਜਮਾ ਮਿੱਟੀ ਬਣ ਜੂ।
ਹਾਂ, ਕੀ ਕਰਦੀ ਐ?
ਇਹ ਤਾਂ ਮਰੂਆ ਜਿਹਾ ਲਿਆਈ ਸੀ ਭੈਣੇ, ਮੈਂ ਕਿਹਾ ਚਟਨੀ ਬਣਾਵਾਂਗੇ। ਚਲ।
ਬਿੰਦਰ ਵੀ ਆਈ ਬੈਠੀ ਹੈ ਕੋਲ।
ਲੈ, ਰਾਣੋ ਆਉਂਦੀ ਐ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ ਭੈਣੇ।
ਨਹੀਂ ਠੀਕ ਆ ਤੇਰੀ ਸਤਿ ਸ੍ਰੀ ਅਕਾਲ ਤਾਂ ਮੈਂ।
ਕਿਉਂ, ਕੀ ਗੱਲ ਹੋ ਗਈ?
ਹਾਂ ਹਾਂ ਠੀਕ ਹੈ, ਵਧੀਆ।
ਹੋਰ ਠੀਕ ਐ ਪਰਿਵਾਰ? ਕਦੋਂ ਆ ਗਈ?
ਬਸ ਆਹ ਘੰਟਾ ਸਾਰਾ ਹੋ ਗਿਆ ਆਈ ਨੂੰ।
ਅੱਛਾ, ਹੋਰ
ਹਾਂ ਠੀਕ ਹੈ, ਬਸ
ਐ ਮੇਰੇ ਨਾਲ ਆਕੜੀ ਪਈ ਐ,
ਬਾਲ ਬੱਚਾ?
ਵਧੀਆ, ਠੀਕ ਠਾਕ।
ਗੱਲ ਤਾਂ ਦੱਸ।
ਹਜੇ ਆਕੜੇ ਨਾ ਤੇਰੇ ਨਾਲ, ਤੂੰ ਛੱਡੀ ਕੀ ਕਸਰ, ਤੀਹ ਸਾਲ ਹੋ ਗਏ ਤੈਨੂੰ ਆਈ ਨੂੰ, ਤੂੰ ਕਿਸੇ ਨੇ ਬਣਾ ਕੇ ਰੱਖੀ ਹੈ ਕਦੇ?
ਨਾ ਵਿਗੜੀ ਕਿਹਦੇ ਨਾਲ ਐ ਭੈਣੇ, ਤੂੰ ਐਂ ਦੱਸ।
ਤੇਰੀ ਬਣਦੀ ਕਿਹਦੇ ਨਾਲ ਆ, ਮੈਨੂੰ ਐਂ ਦੱਸ।
ਤੇ ਸਾਰਿਆਂ ਨਾਲ ਹੀ ਬਣਦੀ ਐ, ਬਣਨ ਨੂੰ ਕੀ ਐ? ਤੂੰ ਮੈਨੂੰ ਪਤਾ ਤੈਨੂੰ ਬੰਤੋ ਦਾ ਗੁੱਸਾ ਐ।
ਬੰਦੋ ਦਾ ਹੋਵੇ ਨਾ, ਮੇਰੇ ਭਰਜਾਈ ਇੱਕ ਭਰਜਾਈ ਮੇਰੇ ਉਹੀ ਤੂੰ ਮੰਜੇ ਤੇ ਪਾਤੀ ਪੜਵਾ ਕੇ ਸਿਰ ਮੁੰਡੇ ਤੋਂ।
ਨਹੀਂ ਮੈਂ ਨਹੀਂ ਸਿਰ ਪੜਵਾਇਆ ਭੈਣੇ, ਤੂੰ ਮੇਰੀ ਗੱਲ ਸੁਣ। ਉਹ ਤਾਂ ਦੇਖ ਕੇ ਕਿੱਕਰ ਨਾਲ, ਕਿੱਕਰ ਮੇਰਾ ਦਿਓਰ, ਤੈਨੂੰ ਸਾਰਾ ਕੁਝ ਹੀ ਪਤਾ ਹੈ, ਉਹਦੇ ਨਾਲ ਸਾਡੀ ਲੜਾਈ ਸੀ, ਇਹ ਵਿਚਾਲੇ ਆ ਗਈ। ਉਹ ਕਿੱਕਰ ਲਾਡੀ ਦੇ ਮਾਰਦਾ ਸੀ ਤੇ ਉਹ ਮੂਹਰੇ ਆ ਗਈ ਵੱਜੀ ਉਹ ਤੋਂ।
ਕਾਹਨੂੰ ਵੱਜੀਏ ਕਿੱਕਰ ਤਾਂ ਮੈਨੂੰ ਸਾਰਾ ਪਤਾ, ਇਹ ਸਾਰੇ ਕੰਮ ਤੂੰ ਕਰਵਾਉਣੀ ਜਿੰਨੇ ਕਰਵਾਉਣੀ ਆ ਪੁੱਠੇ ਸਿੱਧੇ।
ਲੈ ਨਾ ਮੈਂ ਚਾਹੁੰਦੀ ਆ ਵੀ ਲੜਾਈ ਹੋਵੇ ਜਾਂ ਉਹਦਾ ਮੇਰੀ ਕੋਈ ਦੁਸ਼ਮਣੀ ਆ ਉਹਦੇ ਨਾਲ ਵਿਚਾਰੀ ਨਾਲ।
ਤੂੰ ਜਵਾਕਾਂ ਦਾ ਤਾਂ ਗਮਾਨ ਮੱਥੇ ਬੈਰ ਪਵਾਤਾ।
ਨਹੀਂ ਕਾਹਨੂੰ ਬੈਰ ਪਵਾਇਆ ਹੈ? ਮੈਂ ਕੀ ਬੈਰ ਪਵਾਇਆ? ਤੂੰ ਉਹੀ ਨਾ ਭੱਖ, ਕੋਈ ਗੱਲ ਨੀ, ਤੂੰ ਗੱਲਬਾਤ ਸੁਣ।
ਨਹੀਂ ਮੈਂ ਨਹੀਂ ਤੇਰੀ ਗੱਲਬਾਤ ਸੁਣਦੀ ਹੁਣ।
ਚੱਲ ਕੋਈ ਨੀ ਭੈਣੇ, ਜਿਹੜਾ ਕੁਛ ਹੋ ਗਿਆ ਹੁਣ ਉਹ ਤਾਂ ਹੋ ਗਿਆ, ਚੱਲ ਗਾਹਾਂ ਪਟਕਾ ਕਰਾਉਣ ਦੀ ਸੋਚ। ਮੈਂ ਵੀ ਹੁਣ ਤਾਂ ਹੀ ਬੈਠੀ ਇਹਨਾਂ ਦਾ ਵੀ ਟਿਕਟਕਾ ਹੋ ਜੇ, ਗਮਾਨ ਮੱਥਾ ਐਵੇਂ ਜਵਾਕ ਡੈਡੇ ਮਰਨਗੇ, ਕੱਲਾ ਉਹ ਆ ਕੱਲਾ ਇਹ ਆ, ਇਹਨਾਂ ਪਿੱਛੇ ਜਵਾਕ ਨਾ ਨਾ ਰਾਹ ਖੜੇ ਇੱਕ ਦੂਜੇ ਦੇ ਸੱਟ ਮਾਰਨਾ।
ਇਹ ਫਿਰ ਇਹਨੂੰ ਆ ਨੀ ਨਾ ਅਕਲ ਆਉਂਦੀ। ਤੇਰੇ ਸਾਹਮਣੇ ਤੂੰ ਕਿਹੜਾ ਨਿਆਣੀ ਐ, ਤੈਨੂੰ ਇਹਨੇ ਨੀ ਵੜਨ ਦਿੱਤਾ, ਹੁਣ ਕਿਵੇਂ ਵੜ ਲਈ ਤੈਨੂੰ ਘਰੇ?
ਨੀ ਭੈਣੇ ਫਿਰ ਮੈਨੂੰ ਤਾਂ ਸਰਿਆ ਨੀ, ਮੈਨੂੰ ਤਾਂ ਉਹੀ ਗੱਲ ਆਪਦਾ ਫਿਰ ਆਉਣਾ ਵੀ ਪਿਆ ਇਹਨਾਂ ਦੇ ਆਹ ਕੁਛ ਕੁੱਤ ਕਲੇਸ਼ ਚ, ਊਂ ਤਾਂ ਕਿਸੇ ਨੇ ਮੇਰੀ ਬਾਤ ਨਹੀਂ ਪੁੱਛੀ। ਨੀ ਭੈਣੇ ਜਦੋਂ ਇਹਨਾਂ ਦੇ ਘਰੇ ਸੁੱਖ ਸ਼ਾਂਤੀ ਸੀ ਉਦੋਂ ਤਾਂ ਇਹਨੇ ਮੈਨੂੰ ਕਦੇ ਯਾਦ ਨਾ ਕਰਿਆ, ਤੇ ਹੁਣ ਜਦੋਂ ਇਹਨਾਂ ਦੇ ਘਰੇ ਇਹੋ ਜਿਹੇ ਸਿਆਪੇ ਛਿੜ ਗਏ ਉਦੋਂ ਮੈਨੂੰ ਜਾ ਜਾ ਲਿਆਉਂਦੇ ਆ।
ਨੀ ਇਹ ਤਾਂ ਹੁਣ ਗਾਉਂਦੀ ਯਾਰ ਨੀ ਤੈਨੂੰ ਬਾੜ ਲਈ, ਹੁਣ ਤੈਨੂੰ ਕਦੋਂ ਘਰੇ ਵਾੜਦੀ ਐ ਇਹ?
ਨੀ ਫਿਰ ਉਹੀ ਗੱਲ ਆਪਦਾ ਜੰਮਣ ਭੋਗ ਆ ਭੈਣੇ, ਮਰਵਾਏ ਵੀ ਨੀ ਜਾਂਦੇ ਢਹਾ ਕੇ।
ਸੁਣ ਲੈ ਲੈ ਇਹਦੀ ਨਵੀਂ ਗੱਲ।
ਹਾਂ, ਮਰਵਾਏ ਤਾਂ ਕਿੱਥੇ ਜਾਂਦੇ ਆਪਦੇ ਭਤੀਜੇ ਆ, ਪਿਆਰਾ ਤਾਂ ਮੈਨੂੰ ਇਹ ਵੀ ਓਨਾ ਹੀ ਆ ਜਿੰਨਾ ਕੁਲਦੀਪ ਆ, ਪਰ ਇਹ ਬਾਹਲੀਆਂ ਪੁੱਠੀਆਂ ਹੱਥਾਂ ਦਿੰਦੀ ਆ ਮੁੰਡੇ ਨੂੰ।
ਹਾਂ ਨਾ ਸਿਆਣੀ ਬਿਆਣੀ ਹੋ ਕੇ ਭੈਣੇ ਤੂੰ ਐਂ ਕਰਦੇ ਆ, ਕਿਹਦਾ ਜੀ ਕਰਦਾ, ਕਿਹੜੀ ਮਾਂ ਆਪਦੇ ਪੁੱਤ ਨੂੰ ਪੁੱਠੇ ਰਸਤੇ 'ਚ ਪਾਊਗੀ?
ਤੂੰ ਤਾਂ ਜਮਾਂ ਹੀ ਜਸਪਾਲ ਪੁੱਠੇ 'ਚ ਪਾ ਰੱਖਿਆ ਮੁੰਡਾ।
ਹਾਂ ਪਾ ਰੱਖਿਆ, ਹੱਦ ਕਰੀ ਜਾਂਦੇ ਹੋ, ਮਾੜੀ ਮੋਟੀ ਗੱਲ ਸੋਚ ਕੇ ਕਰੋ ਤੁਸੀਂ।
ਕਿੱਥੇ ਸੋਚੀ ਐ, ਸੋਚ ਕੇ ਕਰੀ ਐ।
ਹੂੰ।
ਚੱਲ ਜੇ ਕਿੱਕਰ ਸਿੰਘ ਨੇ ਵਿਆਹ ਕਰਾ ਲਿਆ ਫੇਰ ਕੀ ਸੀ, ਜੇ ਉਹਦਾ ਪਹਿਲਾਂ ਕਰ ਦਿੰਦੀ ਫੇਰ ਵੀ ਉਹਦਾ ਘਰ ਤਾਂ ਵੱਜਦਾ ਹੀ, ਫੇਰ ਵੀ ਤੇਰੇ ਕੋਲ ਤਾਂ ਸੱਤ ਕਿੱਲੇ ਹੀ ਰਹਿਣੇ ਸੀ।
ਮੇਰੀ ਗੱਲ ਸੁਣ ਭੈਣੇ, ਕਿਸੇ ਦੇ ਘਰ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਸੋਨੂੰ ਨਹੀਂ ਪਤਾ ਨਾ ਤੇ ਤੁਸੀਂ ਬਾਹਲੀ ਗੱਲ ਨਾ ਕਰੋ ਸਾਡੇ ਘਰ ਬਾਰੇ।
ਤੁਹਾਡੇ ਘਰ ਬਾਰੇ ਮੈਂ ਨਹੀਂ ਕਰਦੀ ਤੇ ਪਰ ਮੇਰੀ ਭਰਜਾਈ ਦਾ ਤੂੰ ਸੱਟ ਮਰਵਾਈ ਤਾਂ ਮਰਵਾਈ ਕਿਵੇਂ, ਮੈਨੂੰ ਇੱਕ ਵਾਰ ਦੱਸ ਦੇ ਵੀ ਮੈਂ ਇਸ ਗਲਤੀ 'ਚ ਮਰਵਾਈ।
ਹੱਦ ਹੋਈ ਪਈ ਐ ਲੈ ਕੇ ਤੇਰੀ, ਇਹ ਕਿ ਤੂੰ ਸੱਟ ਮਰਵਾਈ, ਜਦੋਂ ਸੌ ਹੱਥ ਰੱਸਾ ਸਿਰੇ ਤੇ ਗੰਢ ਇੱਕੋ ਹੀ ਮਕਾਤੀ ਵੀ ਭਾਈ ਕਿੱਕਰ ਤੋਂ ਵੱਜੀ।
ਨਹੀਂ ਵੱਜੀ ਕਿੱਕਰ ਦਾ ਜਮਾ ਨਹੀਂ ਵੱਜੀ।
ਲੈ ਦੱਸ ਹੁਣ ਤੇ ਮੇਰਾ ਸਿਰ ਪਾੜ ਜਾ।
ਮੈਂ ਕਿਹਾ ਪਾੜਨਾ ਆਪੇ ਤਾਂ ਉਹੀ ਪਾੜਨਗੇ ਜਿਹਦਾ ਪਾੜਿਆ।
ਹਾਂ ਹੋਰ ਫਿਰ ਹੱਦ ਹੋਈ ਪਈ ਐ, ਕਿੱਥੇ ਦਾ ਰਿਸ਼ਤੇਦਾਰ ਆਉਂਦਾ ਟਿਕਾਊਗਾ ਗੱਲ ਕਰਦਾ ਤੇ ਤੂੰ ਹੋਰ ਹੀ ਚੱਕਣ ਲੱਗ ਗਈ ਗੱਲਾਂ ਆ ਕੇ।
ਚੱਕਾ ਨਾ ਹੁਣ ਮੈਨੂੰ ਹਰਖ ਨਹੀਂ ਆਉਂਦਾ, ਜਦੋਂ ਮੈਂ ਇੱਥੇ ਘਰੇ ਬੜੀ ਮੈਂ ਤਾਂ ਉਹਦਾ ਪਤਾ ਲੱਗਿਆ ਵੀ ਉਹਦਾ ਸਿਰ ਪਾੜਤਾ ਲਾਡੀ ਨੇ ਆ ਕੇ।
ਚੱਲ ਕੋਈ ਨਾ, ਹੁਣ ਤਾਂ ਪਤਾ ਲੱਗ ਗਿਆ ਨਾ ਤੈਨੂੰ ਵੀ ਸਿਰ ਪਾੜਤਾ ਲਾਡੀ ਨੇ ਪਾੜਤਾ।
ਪਹਿਲਾਂ ਜੇ ਤੇਰੇ ਪੇਕੇ ਤੋਂ ਰਿਸ਼ਤਾ ਆਇਆ ਤੂੰ ਉਹ ਨਾ ਹੋਣ ਦਿੱਤਾ ਮੇਰੇ ਭਤੀਜੇ ਨੂੰ, ਤੂੰ ਨੀ ਹੋਣ ਦਿੱਤਾ।
ਕਿਹਨੇ ਨਹੀਂ ਹੋਣ ਦਿੱਤਾ? ਮੈਂ ਨਹੀਂ ਹੋਣ ਦਿੱਤਾ, ਮੈਨੂੰ ਪਤਾ ਆਹੀ ਕਰੋੜ ਆ ਤੁਹਾਡੇ ਸਾਰੇ ਟੱਬਰ ਵਿੱਚ।
ਹਾਂ,
ਇਹ ਕਿ ਤੂੰ ਨੀ, ਗੱਲ ਸੁਣ, ਤੂੰ ਆ ਗਈ ਠੀਕ ਹੈ, ਇਹ ਤੇਰੇ ਪਿੰਡ ਦੀ ਹੈ, ਤੁਸੀਂ ਜਾਣਦੇ ਹੋ ਇੱਕ ਦੂਜੇ ਨੂੰ, ਜਾਣਦੇ ਹੋ ਠੀਕ ਹੈ।
ਕਰੋੜ ਹੋਵੇ ਨਾ ਜਾਣਦੇ ਸਹੇਲੀਆਂ ਅਸੀਂ ਤਾਂ।
ਇੱਕ ਮਿੰਟ, ਤੈਨੂੰ ਇਹ ਗਲੀ 'ਚ ਮਿਲੂਗੀ, ਤੂੰ ਇਹਨੂੰ ਬੁਲਾਵੇਂਗੀ ਨਹੀਂ ਤੇ ਫਿਰ ਜਾਏ ਤੈਨੂੰ ਬੁਲਾਊਗੀ ਨਹੀਂ?
ਬੁਲਾਉਂਗੀ ਬੁਲਾਊਗੀ ਬੁਲਾਊਗੀ।
ਫਿਰ ਉਹ ਮੇਰੇ ਪਿੰਡ ਦੇ ਸੀ, ਮੈਂ ਗਲੀ 'ਚ ਤੁਰੀ ਜਾਂਦੀ ਸੀ, ਉਹਨਾਂ ਨੇ ਮੈਨੂੰ ਬੁਲਾ ਲਿਆ, ਮੈਂ ਕਿਹਾ ਆ ਜਾਓ ਬਾਈ ਚਾਹ ਪੀ ਕੇ ਜਾਇਓ, ਇੰਨੀ ਗੱਲ ਕਹੀ ਆ, ਹੋਰ ਮੈਂ ਗੱਲ ਕੀ ਕਹਿਤੀ?
ਉਹ ਤਾਂ ਆਂਹਦੇ ਉਹਨੇ ਬਹਾਨੀ ਮਾਰੀ ਆ ਸਾਡੇ ਪਿੰਡ ਵਾਲੀ ਕੁੜੀ ਨੇ।
ਸਾਡੇ ਪਿੰਡ ਵਾਲੇ ਕਹਿੰਦੇ ਨੇ, ਸਾਡੇ ਪਿੰਡ ਵਾਲੇ ਦੇ ਮੂੰਹ ਤੇ ਕਰਾ ਦੂੰ, ਸਾਡੇ ਪਿੰਡ ਵਾਲੇ ਤਾਂ ਗੱਲ ਨਹੀਂ ਹੋਈ, ਉਹਨਾਂ ਦੇ ਰਿਸ਼ਤਾ ਪਸੰਦ ਨਹੀਂ ਆਇਆ, ਉਹ ਤਾਂ ਨਹੀਂ ਕੀਤਾ ਉਹਨਾਂ ਨੇ।
ਹਾਂ, ਤੁਹਾਡੇ ਪਿੰਡ ਨਹੀਂ ਕੀਤਾ ਨਾ ਕਰਨਾ, ਮੈਂ ਤਾਂ ਪੰਦਰਾਂ ਦਿਨਾਂ ਨੂੰ ਮੇਰਾ ਭਤੀਜਾ ਵਿਆਹ ਦੂੰ।
ਚੱਲ ਤੂੰ ਵਿਆਹ ਲੈ ਭੈਣੇ, ਜੀ ਸਦਕੇ ਜੀ ਵਾਰੀ।
ਮੈਂ ਤੇਰੀ ਨੌ ਨੌ ਸੋਹਣੀ ਨੌ ਲਿਆਉ
ਮੈਂ ਕਦੋਂ ਕਹਿਨੀ ਐ, ਮੈਂ ਤਾਂ ਕਹਿਨੀ ਆ ਰੱਬ ਦਾ ਵਾਸਤਾ ਜੀ ਸਦਕੇ ਜੀ ਵਾਰੀ, ਤੂੰ ਲਿਆ ਆਪਦੇ ਭਤੀਜੇ ਦਾ ਰਿਸ਼ਤਾ ਕਰ, ਸੋਹਣੀ ਨੂੰਹ ਲਿਆ ਮੇਰੀ ਨੂੰਹ ਨਾਲੋਂ।
ਲਿਆਉਂਗੀ, ਬਥੇਰੀ ਸੋਹਣੀ ਲਿਆਉ।
ਹਾਂ ਫਿਰ ਇਸ ਗੱਲ ਵਿੱਚ ਮੈਂ ਤਾਂ ਨਹੀਂ ਕਹਿੰਦੀ ਵੀ ਰਿਸ਼ਤਾ ਨਾ ਹੋਵੇ, ਮੈਂ ਤਾਂ ਕਹਿੰਦੀ ਹੋਵੇ ਵਿਚਾਰੇ ਦਾ ਰਿਸ਼ਤਾ, ਉਹਦੇ ਘਰੇ ਨੂੰਹ ਆਵੇ।
ਹੁਣ ਤੂੰ ਤਾਂ ਹੁਣ ਉਤਲੇ ਪੱਲੇ ਐ, ਹੁਣ ਤਾਂ ਮਿੱਠੇ ਪੋਚੇ ਮਾਰਦੀ ਐ।
ਹਾਂ ਕਿ ਮੈਂ ਕਾਹਦੇ ਮਿੱਠੇ ਪੋਚੇ ਮਾਰਦੀ ਐ?
ਹਾਂ,
ਜੇ ਕਿਸੇ ਦੇ ਨੂੰਹ ਆਊ ਪਤਾ ਲੱਗੂ ਵੀ ਨੂੰਹ ਨਾਲ ਕਿਵੇਂ ਵਰਤੀਆਂ ਹੁੰਦਾ, ਜਾਂ ਨੂੰਹ ਕਿਹੋ ਜਿਹਾ ਸਲੂਕ ਕਰਦੀ ਆਪਦੀ ਸੱਸ ਨਾਲ।
ਉਹਦਾ ਲੱਗ ਜੂ ਪਤਾ, ਤੁਸੀਂ ਵੀ ਕਿਸੇ ਨੇ ਨੋਹਾਂ ਬਣਾ ਕੇ ਲਿਆਂਦੀਆਂ ਸੀ।
ਤੇ ਫਿਰ ਅਸੀਂ ਤਾਂ ਕੁਛ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੇ ਨੂੰਹਾਂ ਨਹੀਂ ਬਣਾ ਕੇ ਲਿਆਂਦੀਆਂ, ਅਸੀਂ ਕਦੋਂ ਕਹਿੰਦੇ ਆ?
ਨੀ ਜਾ ਚਾਹ ਦੀ ਘੁੱਟ ਕਰ ਲਾ ਤੂੰ, ਜਾ ਵਗ ਜਾ ਚਾਹ ਕਰ ਲਿਆ।
ਹਾਂ
ਜਿੰਨਾ ਚਿਰ ਉਹ ਇੱਥੇ ਉਹੀ ਗੱਲ ਬੋਲਦੀ ਨੀ ਹੋਗਾ, ਇੰਨੇ ਚਿਰ ਤਾਂ ਚਾਹ ਬਣਾ ਲਿਆ ਦੀ ਦੋ ਕੱਪ।
ਮੈਂ ਤਾਂ ਰੱਜੀ ਤੇ ਹੀ ਨਹੀਂ ਇਹਦੀ ਚਾਹ ਤੋਂ।
ਨਹੀਂ ਭੈਣੇ,
ਕੋਈ ਨੀ।
ਨਹੀਂ, ਮੈਂ ਨਹੀਂ ਪੀਣੀ ਚਾਹ।
ਮੈਂ ਬੋਲਦੀ ਨਹੀਂ, ਮੈਂ ਤਾਂ ਗੱਲ ਤੇ ਗੱਲ ਕਹੀ ਐ। ਹਾਂ ਕਿੱਥੇ ਤਾਂ ਗੱਲ ਟਿਕਾਉਣਾ ਆਉਂਦਾ, ਕਿੱਥੇ ਗੱਲ ਲੜਾਈ ਵਾਲੀ ਕਰਨ ਆ ਗਈ ਲੈ।
ਨੀ ਮੈਨੂੰ ਤੇਰਾ ਵੀ ਪਤਾ ਗੱਲ ਤੇ ਗੱਲ ਕਹਿਣ ਵਾਲੀ। ਜਾ ਵਗ ਜਾ। ਇਹ ਤਾਂ ਭੈਣੇ ਇਹਦਾ ਤਾਂ ਆਹੀ ਕੁਛ ਹੈ, ਇਹਦਾ ਤਾਂ ਜੇ ਇਹ ਚੱਜ ਦੀ ਹੁੰਦੀ ਸਾਡਾ ਘਰ ਇੱਥੋਂ ਤੀਕਰ ਜਾਂਦਾ ਨਹੀਂ ਸੀ।
ਜਮਾ ਨਹੀਂ ਜਾਂਦਾ ਸੀ ਉਹ, ਵਿਆਹ ਵੀ ਨਹੀਂ ਕਰਾਉਂਦਾ ਸੀ ਕਿੱਕਰ ਫੇਰ।
ਹਾਂ ਨਹੀਂ ਕਰਾਉਂਦਾ ਸੀ, ਇਹਦੇ ਪਵਾੜੇ ਪਾਈ ਇੱਥੋਂ ਤੀਕਰ ਹੋਇਆ।
ਹਾਂ, ਇਹਦੇ ਤਾਂ ਹੋਏ ਆ।
ਤੇ ਜਦੋਂ ਉਹਨੂੰ ਜੇ ਪਹਿਲਾਂ ਤਾਂ ਉਹਦੋਂ ਜਵਾਕ ਤੋਂ ਸਾਰਾ ਕੁਛ ਆ ਕੇ ਆ ਵੀ ਸਾਨੂੰ ਦੇ ਦੇ, ਆ ਵੀ ਸਾਨੂੰ ਦੇ, ਕੋਠੀਆਂ ਪਵਾ ਲਈਆਂ, ਜਵਾਕ ਵਿਆਹ ਲਏ, ਤੇ ਜਦੋਂ ਆ ਕੇ ਬੜੇ ਉਦੋਂ ਚੱਕ ਕੇ ਉਹਦਾ ਮੰਜਾ ਇੱਥੇ ਡਾਤਾ ਕਿ ਤੂੰ ਇੱਥੇ ਪੈ ਜਾ ਕਰ।
ਚੰਗੀ ਕਰੀ ਮੈਂ ਤਾਂ ਨਹੀਂ ਉਹਨੇ ਕਰਾ ਲਿਆ।
ਹਾਂ ਤੇ ਜੇ ਹੁਣ ਉਹਨੇ ਵਿਆਹ ਕਰਾ ਲਿਆ, ਹੁਣ ਇਹ ਉਬਲਦੀ ਫਿਰਦੀ ਹੈ।
ਹਾਂ, ਉਬਲੀ ਜਾਵੇ, ਅਗਲੇ ਨੇ ਤਾਂ ਰੋਟੀ ਪੱਕਦੀ ਕਰਨੀ ਸੀ।
ਹਾਂ ਫਿਰਦੀ, ਮੈਂ ਤਾਂ ਆਪ ਆਖਿਆ ਭਈ ਫਿਰਦੀ ਰਹਿਣ ਦੇ, ਤੇ ਚੱਲ ਜਿਹੇ ਜਿਹਾ ਤੈਨੂੰ ਪਿਓ ਦਾ ਪਾਇਆ ਖੋਲਾ ਸੀ ਉਸੇ ਚ ਪੁਰਾਣੇ ਖੋਲੇ ਚ ਬਾਤਾ, ਉਹਨੂੰ ਕੀ ਫਾਇਦਾ ਹੋ ਗਿਆ ਦੋ ਮੰਜ਼ਲੀਆਂ ਕੋਠੀਆਂ ਪਾਉਣ ਦਾ,
ਹਾਂ ਹਾਂ, ਚੱਲ ਨਹੀਂ ਉਹ ਤਾਂ ਪਾ ਹੀ ਲਊਗਾ ਕੋਠੀ।
ਆਪੇ ਹੀ ਪਾ ਲੂਗਾ ਉਹ ਤਾਂ।
ਹਾਂ,
ਹੁਣ ਆਪਦੇ ਜਵਾਕ ਨੂੰ ਡਹਾ ਡਹਾ ਮਰਵਾਉਂਦੀ ਹੈ, ਤੇ ਕਦੇ ਕਿਧਰੇ ਕੁੜੀ ਬਾਰ ਕੇ ਬਾਹ ਛੱਡੀ ਹੈ, ਕਿਧਰੇ ਜਵਾਕ ਨੂੰ ਇਹਨੇ ਘਰੋਂ ਬੇਘਰ ਕਰ ਛੱਡਿਆ। ਇਹਨੇ ਚੱਜ ਦਾ ਕੰਮ ਇੱਕ ਵੀ ਨਹੀਂ ਕਰਿਆ, ਇਹਨੂੰ ਲੱਖਣ ਹੀ ਹੈ ਨਹੀਂ ਕਾਸੇ
ਨਹੀਂ ਨਹੀਂ ਇਹਨੂੰ ਤੀਹ ਸਾਲ ਹੋ ਗਏ ਇਹਨੂੰ, ਇਹਦੀ ਬਣਦੀ ਕਿਹਦੇ ਨਾਲ ਹੈ?
ਕਿਸੇ ਨਾਲ ਨਹੀਂ ਬਣਦੀ ਭੈਣੇ, ਸਾਰੇ ਗਲੀ ਗਵਾਂਢ ਨਾਲ ਇਹਦੀ ਆਹੀ ਕੁਛ।
ਹਾਂ
ਉਹਦੇ ਝਾਤੀ ਮਾਰੇ ਕੀ ਬਣਦਾ, ਉਹਦੇ ਝਾਤੀ ਮਾਰੇ ਕੀ ਬਣਦਾ, ਕਿਸੇ ਦੀ ਨੂੰਹ ਨੂੰ ਉਂਗਲਾਂ ਲਾਈ, ਕਿਸੇ ਦੀ ਸੱਸ ਨੂੰ ਲਾਈ, ਆਈਂ ਢਹਾਈ ਜਾਂਦੀ ਆਂਢ ਗੁਆਂਢ ਨੂੰ।
ਹਾਂ, ਇਹਦੀ ਨੋਹ ਨਾ ਵਾਹਵਾ ਬਣਦੀ ਹੈ, ਮੈਨੂੰ ਤਾਂ ਐਂ ਲੱਗਦਾ ਉਹਦੇ ਨਾਲ ਨਹੀਂ ਬਣਦੀ ਹੋਣੀ।
ਨੀ ਨੂੰਹ ਤਾਂ ਇਹਦੀ ਵੀ ਉੱਤੋਂ ਦੀ ਆਈ ਐ, ਨੂੰਹ ਤਾਂ ਬਾਹਲੀ ਕਾਂਗਿਆਰੀ ਆਈ ਐ ਇਹਦੀ, ਇਹ ਤਾਂ ਘੱਟ ਸੀ, ਨੂੰਹ ਤਾਂ ਦੋ ਨੰਬਰ ਉੱਤੋਂ ਦੀ ਆਈ ਐ।
ਅੱਛਾ, ਚੱਲ ਚੰਗਾ, ਇਹਨੂੰ ਖੂੰਜੇ ਲਾ ਲੂ। ਲੈ ਭੈਣੇ, ਮੈਂ ਤਾਂ ਜਾਨੀ ਜੱਟ ਕਾ।
ਭੂਆ ਚਾਹ ਪਾਣੀ। ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ। ਹਾਂ ਠੀਕ ਹੈ,
ਕਦੋਂ ਆਏ ਸੀ?
ਹੋ ਗਿਆ ਵਾਹਵਾ ਟਾਈਮ ਆਈ ਨੂੰ ਪੁੱਤ।
ਅੱਛਾ ਆਜੋ, ਚਾਹ ਬਣ ਗਈ ਸੀ, ਮੰਮੀ ਕਹਿੰਦੀ ਆਜੋ ਉੱਧਰ।
ਹਾਂ,
ਚੱਲ ਆ ਜਾ ਭੈਣੇ ਉੱਥੇ ਗਾਹਾਂ
ਕੋਈ ਨੀ ਪੁੱਤ, ਬਸ।
ਆਜੋ, ਕੋਈ ਗੱਲ ਨੀ, ਚਾਹ ਪੀ ਲਓ ਭੂਆ ਜੀ, ਆਜੋ।
ਆ ਜਾ।
ਘਰ ਨੀ ਧਰਮਸ਼ਾਲਾ ਹੀ ਬਣਾ ਰੱਖੀ ਆ, ਜਿਹਦਾ ਜੀ ਕਰਦਾ ਮੂੰਹ ਚੱਕ ਕੇ ਆ ਜਾਂਦਾ, ਆਪਦੀਆਂ ਸਲਾਹਾਂ ਦੇਣ ਆ ਜਾਂਦਾ। ਮੰਮੀ ਨੇ ਤਾਂ ਸਾਰੇ ਪਿੰਡ ਨਾਲ ਹੀ ਵੈਰ ਪਾ ਰੱਖਿਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਹੁਣ ਗੱਲ ਕਿੱਥੇ ਜਾ ਕੇ ਸੁਲਝੂਗੀ। ਸਾਰੀ ਜ਼ਿੰਦਗੀ ਤਾਂ ਨਹੀਂ ਐਂ ਕੱਟੀ ਜਾਣੀ, ਨਾ ਤਾਂ ਕੋਈ ਗੱਲ ਨਿਬੇੜਦੇ ਨਾ ਕਰਦੇ, ਨਾ ਤਾਂ ਉਹਨਾਂ ਤੋਂ ਕੁਛ ਸਰਦਾ ਨਾ ਸਾਡੇ ਵੱਲ ਤੋਂ ਕੁਛ ਸਰਦਾ। ਜਾਂ ਤਾਂ ਉਹ ਆਪਦੀ ਜ਼ਮੀਨ ਲੈ ਕੇ ਪਾਸੇ ਹੋ ਜਾਣ, ਜਾਂ ਇਹ ਉਹਨਾਂ ਤੋਂ ਜ਼ਮੀਨ ਲੈਣ, ਕੋਈ ਇੱਕ ਪਾਸਾ ਤਾਂ ਹੋ ਜੇ। ਅੱਧੇ ਪਿੰਡ ਨਾਲ ਵੈਰ ਪੈ ਗਿਆ ਜ਼ਮੀਨ ਪਿੱਛੇ।
ਇਹ ਕਿਵੇਂ ਤੋਰਾ ਫੇਰਾ ਜਿਹਾ ਕਰੀ ਜਾਂਦੀ ਐ, ਇਹਨੇ ਦੱਸੇ ਨਹੀਂ ਕੁਛ ਵੀ ਗੱਲ ਕਰੀ ਐ ਕਿ ਨਾ ਕਰੀ ਐ। ਪੁੱਛਾਂ ਤਾਂ ਸਹੀ ਜਾ ਕੇ, ਉਹ ਤਾਂ ਫੇਰ ਹੀ ਚੱਕ ਦੂੰਗੀ, ਪਹਿਲਾਂ ਇਹਦੇ ਨਾਲ ਗੱਲ ਕਰਾਂ। ਕੀ ਹੋ ਗਿਆ ਭੈਣ ਜੀ, ਐਂ ਤੋਰਾ ਫੇਰਾ ਜਿਹਾ ਕਰੀ ਜਾਂਦੇ ਹੋ?
ਹੋਣਾ ਕੀ ਹੈਗਾ, ਆ ਬੈਠੀ ਬੈਠੀ ਥੱਕ ਜਾਂਦੀ ਹੈਗੀ, ਆ ਗੋਡੇ ਦੁਖਣ ਲੱਗ ਗਏ, ਮੈਂ ਕਿਹਾ ਮਾੜਾ ਮੋਟਾ ਮੈਂ ਤੁਰ ਫਿਰ ਜੇ ਲੈਣੀ ਹੈਗੀ।
ਚੱਲ ਵਧੀਆ। ਤੇ ਮੈਂ ਤੁਹਾਨੂੰ ਐ ਕਹਿੰਦੀ ਸੀ, ਕਰੀ ਸੀ ਕਾਲੇ ਨਾਲ ਗੱਲ?
ਹਾਂ ਭੈਣੇ ਕਾਲੇ ਨੂੰ ਤਾਂ ਫੋਨ ਮੈਂ ਕੀਤਾ ਸੀ ਦੇਖ ਹਨਾ, ਤੇ ਤੈਨੂੰ ਪਤਾ ਫਿਰ ਐਡੀ ਛੇਤੀ ਗੱਡੀ ਲਈ ਤੇ ਨਹੀਂ ਆਉਂਦੀਗੀ।
ਹਾਂ
ਮੈਂ ਤਾਂ ਉਹਨੂੰ ਬਥੇਰਾ ਕਿਹਾ ਹੈਗਾ, ਪਰ ਉਹ ਕਹਿੰਦਾ ਮੈਂ ਸੋਚੂੰਗਾ ਫਿਰ ਦੇਖਦਾਗਾ।
ਇਹ ਤਾਂ
ਪਹਿਲਾਂ ਤਾਂ ਉਹਨੇ ਨਾ ਹੀ ਕਰਤੀ ਮੈਨੂੰ, ਕਹਿੰਦਾ ਮੈਂ ਤਾਂ ਲੈਣ ਆਉਂਦਾ ਨਹੀਂ ਭਾਈ।
ਅੱਛਾ
ਜਦੋਂ ਇੰਨਾ ਟਾਈਮ ਹੋ ਗਿਆ ਉਹਨੂੰ ਬੈਠੀ ਨੂੰ। ਫਿਰ ਵੀ ਮੈਂ ਉਹਨੂੰ ਧੱਕੇ ਨਾਲ ਇਹ ਗੱਲ ਕਹੀ, ਮੈਂ ਭਾਈ ਤੂੰ ਨਾ ਆਪਦਾ ਘਰ ਖਰਾਬ ਕਰ ਹਨਾ।
ਹਾਂ।
ਤੇ ਫਿਰ ਕਹਿੰਦਾ ਕੋਈ ਨੀ ਚਾਚੀ, ਮੈਂ ਸੋਚ ਕੇ ਦੱਸੂਗਾ ਕਹਿੰਦਾ।
ਮੈਂ ਤੁਹਾਨੂੰ ਐ ਕਹਿਣੀ ਆ, ਠਹਿਰ ਕੇ ਜੇ ਤੁਸੀਂ ਫਿਰ ਫੋਨ ਕਰ ਲਿਓ ਵੀ ਕੀ ਸੋਚਿਆ ਪੁੱਤ।
ਚੱਲ ਕੋਈ ਨੀ, ਉਹ ਤਾਂ ਮੈਂ ਹੌਲੀ ਹੌਲੀ ਇਹਦੇ ਨਾਲ ਗੱਲ ਕਰ ਲੂੰਗੀ, ਠੀਕ ਹੈ ਨਾ?
ਹੈ ਚੱਲ ਭੈਣ ਜੀ ਮੈਨੂੰ ਵੀ
ਇੱਕੋ ਦਮ ਤਾਂ ਫਿਰ ਗੱਲ ਬਣਨੀ ਨੀ ਨਾ, ਫੇਰ ਆਪਾਂ ਕੰਮ ਨਾ ਖਰਾਬ ਕਰਕੇ ਬਹਿ ਜਾਈਏ ਕਿਤੇ।
ਹਾਂ ਚੱਲ ਉਹ ਤਾਂ ਗੱਲ ਠੀਕ ਹੈ ਤੁਹਾਡੀ, ਪਰ ਮੈਨੂੰ ਆਏ ਆ ਚੱਲ ਕੁੜੀ ਐ ਹੁਣ ਇੰਨਾ ਚਿਰ ਹੋ ਗਿਆ ਘਰੇ ਬੈਠੀ ਨੂੰ, ਚੱਲ ਇਹਨੂੰ ਤੋਰ ਦਈਏ।
ਹਾਂ ਕੋਈ ਗੱਲ ਨੀ, ਮੈਂ ਆਪੇ ਕਰ ਲੂੰਗੀ ਉਹਦੇ ਨਾਲ ਗੱਲ, ਇਹ ਤਾਂ ਤੂੰ ਬੇਫਿਕਰ ਰਹਿ।
ਹਾਂ ਬਸ ਹੁਣ ਤੁਹਾਡੇ ਸਿਰ ਤੇ ਗੱਲ ਹੈ, ਹੁਣ ਤੁਸੀਂ ਆਪ ਹੀ ਕਰ ਲਿਓ।
ਕੋਈ ਨੀ ਕੋਈ ਨੀ, ਮੈਂ ਉਹਦੇ ਨਾਲ ਗੱਲ ਕਰਦੀ ਹੈਗੀ। ਮੈਂ ਤਾਂ ਉਹਨੂੰ ਬਥੇਰਾ ਜ਼ੋਰ ਲਾਇਆ ਸੀ ਭਾਈ, ਹੁਣ ਉਹ ਕਹਿੰਦਾ ਕਿ ਮੈਂ ਤਾਂ ਕਹਿੰਦਾ ਕਿ ਭਾਈ ਉਹ ਪਹਿਲਾਂ ਨਹੀਂ ਆਈਗੀ, ਉਹਨੇ ਮੈਨੂੰ ਕਦੇ ਫੋਨ ਨਹੀਂ ਲਾਇਆ। ਭਲਾ ਤੁਸੀਂ ਹਰਪ੍ਰੀਤ ਨੂੰ ਇਹ ਤਾਂ ਪੁੱਛੋ ਕਿ ਤੂੰ ਫੋਨ ਕਿਉਂ ਨਹੀਂ ਲਾਉਂਦੀ, ਫੋਨ ਤਾਂ ਲਾ ਲੈ ਇੱਕ ਅੱਧੀ ਵਾਰ ਉਹਨੂੰ।
ਲਾਉਂਦੀ ਹੈ ਭੈਣ ਜੀ ਫੋਨ ਤਾਂ ਮੇਰੇ ਸਾਹਮਣੇ ਹੀ ਕਰਦੀ ਹੁੰਦੀ ਹੈ।
ਹੂੰ
ਹਾਂ ਚਾਹੇ ਇੱਥੇ ਮੂੰਹ ਤੇ ਕਰਾ ਦੂੰਗੀ ਕਾਲੇ ਦੇ, ਜਦੋਂ ਆਇਆ ਹਰਪ੍ਰੀਤ ਕਹਿ ਦੂ ਵੀ ਫੋਨ ਲਾਉਣੀ ਹੁੰਦੀ ਆ ਮੈਂ।
ਮੈਂ ਉਹਨੂੰ ਐ ਵੀ ਕਿਹਾ ਸੀਗਾ ਵੀ ਤੂੰ ਆ ਜਾ, ਮੈਂ ਵੀ ਇੱਥੇ ਆ ਭਾਈ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ।
ਹਾਂ ਹਾਂ ਹਾਂ
ਤੇ ਫਿਰ ਉਹ ਕਹਿੰਦਾ ਕੋਈ ਨੀ ਚਾਚੀ, ਦੱਸ ਦਾਂਗਾ ਸੋਚ ਕੇ। ਚੱਲ ਕੋਈ ਨੀ, ਥੋੜਾ ਬਹੁਤ ਟਾਈਮ ਤਾਂ ਦੇਣ ਦੇ ਫਿਰ, ਹਜੇ ਤਾਂ ਆਪਾਂ ਗੱਲ ਚਲਾਈ ਐ।
ਹਾਂ ਚਲੋ ਚਲਾਈ ਆ। ਹਾਂ ਚੱਲ ਦੇਖ ਲਿਓ ਤੁਸੀਂ ਜਦੋਂ ਤੁਹਾਡਾ ਟਾਈਮ ਜਿਹਾ ਲੱਗਿਆ ਕਰਕੇ ਦੇਖ ਲਿਓ ਫੋਨ।
ਹੈਂ ਹਾਂ ਕੋਈ ਨੀ, ਮੈਂ ਦੁਬਾਰੇ ਫੇਰ ਕਰਕੇ ਦੇਖ ਲੂੰਗੀ।
ਹਾਂ ਚੰਗਾ।
ਹੁਣ ਤਾਂ ਠੀਕ ਆ ਬੇਬੇ, ਹਨਾ ਅੱਗੇ ਨਾਲੋਂ?
ਕੁਛ ਤਾਂ ਫਰਕ ਹੈ, ਪਰ ਜਦੋਂ ਬੈਠੀ ਹੁੰਦੀ ਉਦੋਂ ਬਾਹਲੇ ਚੱਕਰ ਜਿਹੇ ਆਉਂਦੇ ਆ।
ਹੂੰ ਐਂ ਤਾਂ ਕਮਜ਼ੋਰੀ ਕਿਹੜਾ ਹੋਊਗੀ। ਭੂਆ ਗਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ, ਕਿਵੇਂ ਆ ਬੰਤੋ?
ਕਿਵੇਂ ਅੱਜ ਇੱਧਰ?
ਠੀਕ ਆ ਬਿੰਦਰੇ, ਹੁਣ ਤਾਂ ਕੁਛ ਤਾਂ ਫਰਕ ਹੈ।
ਅੱਛਾ, ਤੇ ਦਵਾਈ ਦਵਾਈ ਹੈਗੀ ਕਿ ਮੁੱਕ ਗਈ?
ਹਾਂ ਨਾ ਦਵਾਈ ਤਾਂ ਹੈਗੀ ਐ,
ਦਵਾਈ ਤਾਂ ਕਿਹੜੀ ਮਾੜੀ ਮੋਟੀ, ਬਸ ਪੇਨ ਕਿਲਰ ਜੀ ਸੀ, ਉਹ ਮੁੱਕ ਗਈ ਹੁਣ।
ਫਿਰ ਹੋਰ ਦਵਾ ਲਿਆਉਂਦੇ।
ਲੋੜ ਹੀ ਨਹੀਂ ਹੁਣ, ਕਿਹੜਾ ਦਰਦ ਹੁੰਦਾ, ਕਮਜ਼ੋਰੀ ਜੀ ਆ ਬਸ। ਉਹ ਮਲਟੀ ਵਿਟਾਮਿਨ ਵਾਲੀ ਬੋਤਲ ਜੀ ਲਵਾ ਦਾਂਗੇ ਇੱਕ ਸੈਟਿੰਗ ਅੱਜ ਉਹਦੇ ਨਾਲ।
ਹੁਣ ਤਾਂ ਗੋਲੀ ਖਾ ਹੀ ਲੈਣੀ ਆ ਇੱਕ ਤਾਂ ਮੈਂ ਰੋਜ਼।
ਅੱਛਾ।
ਉਹ ਲਿਆਂਦੀਆਂ ਸੀ, ਉਹ ਤਾਂ ਮੁੱਕ ਗਈਆਂ, ਫਿਰ ਮੇਰੇ ਕੋਲ ਪਹਿਲਾਂ ਦੀਆਂ ਪਈਆਂ ਸਿਰ ਦੁਖਦੇ ਵਾਲੀਆਂ।
ਇਹਦਾ ਪਹਿਲਾਂ ਬਹਾਨਾ ਭਾਲਦੀ ਹੁੰਦੀ ਸੀ ਗੋਲੀਆਂ ਖਾਣ ਦਾ, ਹੁਣ ਤੈਨੂੰ ਮੌਕਾ ਮਿਲ ਗਿਆ।
ਹਾਂ,
ਆਹੋ ਵੇਖ ਲੈ ਲੈ, ਮੈਂ ਤਾਂ ਆ ਕੇ ਅਗਲੇ ਪਾਰੋਂ ਬਚੀਆਂ, ਇਹ ਗੱਲਾਂ ਦੇਖ ਲੈ ਕਿਵੇਂ ਕਰਦਾ।
ਅਗਲੇ ਪਾਰੋਂ ਆਪਦੇ ਕਰਤੂਤੀ ਬਚੀ ਮਾਂ, ਕਿੰਨਾ ਪਿੱਟਦਾ ਸੀ ਨਾ ਜਾ ਕੰਜਰਾਂ ਦੇ ਨਾ ਜਾ, ਹੱਟੀ ਠੂਹ ਦੇ ਕੇ ਗੇੜਾ ਉਹਨਾਂ ਦੇ, ਠੂਹ ਦੇ ਕੇ ਗੇੜਾ ਉਹਨਾਂ ਦੇ।
ਜਦੋਂ ਫਿਰ ਕੋਈ ਰਲੀ ਹੋਵੇ
ਬੱਸ ਦੇ ਗਵਾਂਢ 'ਚ ਜਾਣਾ ਪੈਂਦਾ ਪੁੱਤ, ਐ ਥੋੜੀ ਆ। ਹੁਣ ਤੂੰ ਤਾਂ ਕਹਿਤਾ ਵੀ ਉਹਨਾਂ ਦੇ ਨਾਂ ਜਾ।
ਅਗਲਾ ਤਾਂ ਆਉਂਦਾ ਨਹੀਂ ਭੂਆ,
ਕੋਈ ਨੀ, ਅਗਲਾ ਨਹੀਂ ਆਉਂਦਾ ਤਾਂ ਫਿਰ ਆਪ ਤੋਂ ਨੀ ਮਾੜਾ ਹੁੰਦਾ। ਜੇ ਉਹਨਾਂ ਨੇ ਮਾੜੀ ਕਰਤੀ, ਤੇਰੀ ਮਾਂ ਤੋਂ ਨੀ ਮਾੜਾ ਹੁੰਦਾ।
ਕੁੱਟ ਖਾ ਲਗੇ ਅੰਦਰ ਬਹਿ ਜਗੇ, ਇਹ ਕੀ ਆ, ਅਗਲਾ ਮਾੜੀ ਕਰ ਜੂ ਲੈ, ਚੰਗੇ ਬਣ ਕੇ ਕੀ ਮਿਲੂ?
ਦੇਖ, ਜੇ ਉਹਨਾਂ ਨੇ ਮਾਰੀ ਹੈ ਤਾਂ ਉਹਨਾਂ ਨੂੰ ਪਿੰਡ ਦੀ ਵੀ ਬਦਨਾਮੀ ਉਹਨਾਂ ਨੇ ਖੱਟੀ ਐ।
ਬਦਨਾਮੀ ਬਦਨੂਮੀ ਕੋਈ ਨਹੀਂ ਅੱਜ ਕੱਲ, ਸਮਾਂ ਹੱਸਦਾ ਅਗਲਾ ਪਰੇ ਮੂੰਹ ਕਰਕੇ ਵੀ ਨਾਲੇ ਸਿਰ ਪਾੜਤਾ, ਨਾਲੇ ਉਹ ਬੈਠਿਆ, ਕੋਈ ਕਾਰਵਾਈ ਨਹੀਂ ਹੋਈ ਉਹਨਾਂ ਤੋਂ।
ਫਿਰ ਆਪਾਂ ਕੀ ਕਰੀਏ ਹੁਣ?
ਥਾਣੇ ਜਾਂਦੇ ਆ, ਥਾਣੇ ਨਾ ਤੁਸੀਂ ਥਾਣੇ ਜਾਣ ਦਿੰਦੇ ਹੋ।
ਲੈ ਤਾਂ ਐ ਕਹਿ ਸਕਦਾ ਬਿੰਦਰੇ।
ਕੋਈ ਨੀ, ਕਾਹਨੂੰ ਗਮਾਂਢ ਮੱਥੇ ਉਹਨਾਂ ਨੇ ਤਾਂ ਜਿਹੜੀ ਮਾੜੀ ਕਰਤੀ ਕਰਤੀ, ਫਿਰ ਤੂੰ ਤਾਂ ਨਾ ਉਹ ਕਰ। ਜੇ ਕੋਈ ਗੱਲ ਨੀ, ਥਾਣੇ ਜਾਣ ਨੂੰ ਤਾਂ ਕਦੋਂ ਮਰਜ਼ੀ ਵਗ ਜੀ, ਜਦੋਂ ਅਗਲਾ ਮਾਫੀਆਂ ਮੰਗਦਾ ਨਾ, ਤੇ ਆਪਾਂ ਨੂੰ ਥਾਣੇ ਜਾਣ ਦੀ ਕੀ ਲੋੜ ਹੈ? ਤੂੰ ਇਸ ਗੱਲ ਨੂੰ ਹੁਣ ਆਏ ਨਾ ਪੁੱਤ ਇੰਨੀ ਉਹ ਕਰ, ਕੋਈ ਨੀ, ਵਧਾ ਨਾ ਗੱਲ ਨੂੰ, ਇੱਥੇ ਹੀ ਠੱਪ ਕਰੋ।
ਤੂੰ ਭੂਆ ਮੈਨੂੰ ਆਪਦੇ ਤੇ ਲਾ ਕੇ ਗੱਲ ਦੱਸ, ਵੀ ਤੇਰੇ ਮਾਰੇ ਤੇ ਤੇਰਾ ਜਵਾਕ ਕੀ ਕਰੂ, ਮੈਨੂੰ ਐਂ ਦੱਸ ਦੇ ਤੂੰ ਇੱਕ ਵਾਰੀ।
ਹੂੰ
ਬੜਕੂ ਅੱਗ ਤਾਂ ਲੱਗੂ ਕਾਲਜੇ ਤੇ।
ਅੱਗ ਤਾਂ ਲੱਗਦੀ ਹੈ ਪੁੱਤ, ਮੈਂ ਮੰਨਦੀ ਹਾਂ ਤੇਰੀ ਗੱਲ, ਤੇਰੇ ਨਾਲ ਸਹਿਮਤ ਹਾਂ ਵੀ ਅੱਗ ਤਾਂ ਲੱਗਦੀ ਹੈ।
ਹਾਂ
ਨਾਲੇ ਤਾਂ ਉਹੀ ਗੱਲ, ਇਹ ਇਕੱਲੀ ਜਾਣੀ ਘਰੇ ਸੀਗੀ, ਨਾਲੇ ਤਾਂ ਸਾਰੇ ਤਾਂ ਇਹਦੇ ਧੰਦੇ ਬਗੁੱਚ ਗਏ, ਸਾਰਾ ਇਹਦਾ ਕੋਈ ਬਾਹਰ ਅੰਦਰ ਦਾ ਵੀ ਕੰਮ ਬਗੁੱਚ ਗਿਆ। ਹੁਣ ਤੂੰ ਕਿੱਥੇ ਨਾਲੇ ਇਹਨੂੰ ਇਹਦੀ ਦੇਖਭਾਲ ਕਰਦਾ, ਨਾਲੇ ਆਪਦਾ ਕੰਮ ਛੱਡੀ ਘਰੇ ਬੈਠਾ।
ਹੂੰ ਉਹ ਮਿਲੇ ਹੀ ਨਹੀਂ ਮੈਨੂੰ ਲਾਡੀ, ਮਿਲੇ ਹੀ ਨਹੀਂ।
ਉਹੀ ਤਾਂ ਗੱਲ ਹੈ।
ਨਹੀਂ ਮੈਂ ਦੱਸ ਤਾਂ ਦਿੰਦਾ ਵੀ ਕੀ ਭਾਅ ਵਿਕਦੀ ਆ, ਪਤਾ ਨਹੀਂ ਕਿੱਧਰ ਲਕੋਤਾ, ਕਿੱਥੇ ਆ, ਮਾੜਾ ਮੋਟਾ ਦੱਸ ਦੇ, ਤੂੰ ਦੱਸ ਦੇ ਮੈਨੂੰ।
ਮੈਨੂੰ ਕੀ ਪਤਾ, ਮੈਂ ਤਾਂ ਆਪ ਲਾਡੀ ਕੇ ਘਰੋਂ ਕਈ ਦਿਨ ਹੋ ਗਏ ਉੱਤੇ ਜਾ ਕੇ ਆਈ ਹਾਂ, ਮੈਂ ਕਿਹੜਾ ਲਾਡੀ ਘਰੇ ਗਈ ਹਾਂ।
ਜੇ ਉਹ ਤੁਹਾਡੀ ਉਹ ਬੇਇੱਜ਼ਤੀ ਕਰਦੇ ਆ, ਤੁਸੀਂ ਗੇੜਾ ਦੇ ਕੇ ਉਹਨਾਂ ਦੇ ਘਰੇ ਕਰਨ ਕੀ ਜਾਂਦੇ ਹੋ ਸਾਰੇ ਬੰਦੇ?
ਬੇ ਗੇੜਾ ਦੇਖ, ਉਹਦੇ ਸੱਦੀ ਸੀ ਤਾਂ ਉਹਨੇ ਕਿੱਕਰ ਨੇ ਭੇਜਤੀ ਤੇਰੇ ਚਾਚੇ ਨੇ, ਆਂਦਾ ਤੂੰ ਜਾ ਆ।
ਓਏ ਫਿਕਰ ਫਿਕਰ ਉਹਦੇ 'ਚ ਵੀ ਹੈ ਹੀ ਨਹੀਂ ਕਣਕੰਡਾ, ਬਸ ਕੱਲਾ ਐਂ ਕਰ ਦੂੰ ਜਾਓ, ਕੁਛ ਨਹੀਂ ਹੁੰਦਾ। ਜੇ ਇੰਨੇ ਜੋਗਾ ਹੁੰਦਾ ਨਾਲੇ ਤਾਂ ਹੁਣ ਨੂੰ ਠੇਡੇ ਨਹੀਂ ਵੱਜਦੇ ਸੀ, ਤਾਂ ਹੁਣ ਤੇ ਗੋਡਾ ਧਰ ਕੇ ਰੋਟੀ ਖਾਂਦਾ ਉਹਨਾਂ ਤੋਂ, ਨਾਲੇ ਜ਼ਮੀਨ ਨਹੀਂ ਸੀ ਜਾਂਦੀ। ਬੇਗੈਰਤਾ ਤਾਂ ਉਹ ਆ ਮੇਰਾ ਸਾਲਾ।
ਹੁਣ ਕੋਈ ਗੱਲ ਰਾਹ ਪਊਗੀ ਕਿ ਪੈਂਦੀ ਨਹੀਂ?
ਗੱਲ ਰਾਹ ਤਾਂ ਹੁਣ ਆਪੇ ਪਊਗੀ, ਹੁਣ ਗੱਲ ਰਾਹ ਪਈ ਵੀ ਜਾਂਦੀ ਆ ਜੇ ਨਾ ਉਹਨਾਂ ਦੇ ਉਹ ਰਣਜੀਤ ਕੌਰ ਦੇ ਰਿਸ਼ਤੇਦਾਰੀ ਚ ਮਰਗ ਹੋ ਗਈ, ਉਹ ਹੁਣ ਉੱਥੇ ਗਏ ਆ ਦੋਨੇ ਜਾਣੇ।
ਬਸ ਇਹਨਾਂ ਦੇ ਕੋਈ ਮਰਗ ਹੋ ਗਈ, ਕਦੇ ਭੋਗ ਆ ਗਿਆ, ਕਦੇ ਇਹਨਾਂ ਦੇ ਕੋਸ ਹੋਇਆ, ਕਦੇ ਵਿਆਹ ਆ ਗਿਆ। ਮੇਰੀ ਮਾਂ ਦੇ ਮਾਰ ਕੇ ਟੰਬਾ ਸਿੱਟੀ ਪਈ ਆ, ਰੋਟੀਆਂ ਨੂੰ ਮੈਂ ਹੱਥ ਮਚਾਈ ਜਾਂਦਾ।
ਗੱਲ ਤਾਂ ਹੁਣ ਰਾਹ ਆਏ ਪਊਗੀ, ਉਹ ਕਹਿੰਦੇ ਵੀ ਸਾਡਾ ਭਾਈ ਨਿਮੇੜੋ ਕਿਸੇ ਲੋਟ, ਜਿਵੇਂ ਨਿਬੜਦਾ ਉਵੇਂ ਨਿਮੇੜ ਦਿਓ।
ਹੂੰ।
ਹੁਣ ਮੈਂ ਤੁਹਾਡੇ ਕੋਲੇ ਆਈ ਆਈ ਹਾਂ ਭਾਈ, ਤੁਹਾਡੀ ਦੱਸੋ ਪਹਿਲਾਂ ਤਾਂ ਕੀ ਸਲਾਹ ਹੈਗੀ, ਨਿਮੇੜ ਲਓ ਹੁਣ ਤੁਸੀਂ, ਨਾ ਐਵੇਂ ਵਾਧੂ ਉਹ ਕਰੋ।
ਮੈਨੂੰ ਬਸ ਠੀਕ ਆ, ਮੇਰੀ ਮਾਂ ਨੇ ਮਾਰੀ ਆ, ਮੈਥੋਂ ਆਦੀ ਮਾਂ ਦੇ ਮਰਾਲੇ ਲਾਡੀ ਸਾਹਮਣੇ ਖੜ ਕੇ ਨਿਬੜ ਗਿਆ। ਨਹੀਂ ਫਿਰ ਜਿੱਥੇ ਮੈਨੂੰ ਮਿਲ ਗਿਆ ਮੈਂ ਤਾਂ ਘੜੀਸੂ ਅਗਲੀ ਚ।
ਇਹ ਤਾਂ ਹੁਣ ਐਂ ਕਹਿੰਦਾ ਕਿ ਮੈਂ ਤਾਂ ਬਰਾ- ਬਰਾਬਰ ਹੀ ਖਲੋਪੜ ਪਾੜੂੰਗਾ। ਲੈ ਦੱਸ, ਮੈਂ ਤਾਂ ਬਚ ਗਈ, ਜੇ ਉਹਦੇ ਜ਼ਿਆਦੇ ਵੱਜ ਗਈ ਸੱਟ ਸਿਰ 'ਚ ਫੇਰ ਨਰੜੀ ਦਾ ਤੂੰ ਮਰ ਜਾਏਗਾ।
ਫਿਰ ਉਹੀ ਤਾਂ ਮੈਂ ਕਹਿੰਦੀ ਕੀ ਪਿਆ ਕਿਸੇ ਚ, ਕੋਈ ਮਾੜੀ ਮੋਟੀ ਵੱਜ ਗਈ ਤੇ ਉਹ ਮਰ ਗਈ ਤਾਂ ਕਤਲ ਦੇ ਕੇਸ ਚ ਅੰਦਰ ਜਾਏਗਾ, ਇਹ ਤੇਰੀ ਮਾਂ ਰੋਕ ਕੇ ਮਰ ਜੂ।
ਇਹ ਤਾਂ ਮਰਨ ਵਾਲੀ ਮਰਜ਼ੀ ਤਾਂ ਊਂ ਵੀ ਮਰ ਜਾਂਦੀ। ਮੈਨੂੰ ਐਂ ਦੱਸ, ਜ਼ਮੀਨ ਉਹਨਾਂ ਦੀ, ਰੌਲਾ ਉਹਨਾਂ ਦਾ, ਵਿਆਹ ਕਿੱਕਰ ਨੇ ਕਰਾਇਆ, ਹਾਮੀਆਂ ਕਿੱਕਰ ਨੇ ਭਰੀਆਂ, ਲੋਨ ਕਿੱਕਰ ਨੇ ਕਰਾਇਆ, ਘਰ ਉਹਨਾਂ ਨੂੰ ਪਾ ਕੇ ਤਾਂ ਮੇਰੀ ਮਾਂ ਦਾ ਕੁੱਟ ਕਟਹਿਰਾ ਕਰਨ ਦਾ ਤਾਂ ਮਤਲਬ ਹੀ ਨਹੀਂ ਕੋਈ। ਸਾਂਝੇ ਬੰਦਿਆਂ ਨੇ ਕੌਣ ਮਾਰਦਾ ਹੁੰਦਾ ਜਿਹੜਾ ਬੰਦਾ ਰੌਲਾ ਨਿਬੇੜਨ ਜਾਵੇ?
ਹੁਣ ਭਾਈ ਕੀ ਕਹਿ ਸਕਦੇ ਆ, ਉਹ ਤਾਂ ਕਹਿੰਦੇ ਇਸ ਕਿੱਕਰ ਦੇ ਮਾਰਦੇ ਸੀ ਤੇ ਕਿ ਵੱਜ ਗਈ ਬੰਤ ਉਹਦੇ।
ਮੰਨਦੇ ਤਾਂ ਹੈ ਉਹਦੇ ਕੀ ਨਹੀਂ ਕਿੱਕਰ ਨੇ ਮਾਰੀ ਇਹਦੇ ਲੈ।
ਹੁਣ ਮੰਨਣ ਨੂੰ ਕੀ ਕਿਉਂ ਨਾ ਕੈਮਰਿਆਂ ਚ ਆਈ ਜਾਂਦਾ ਜਦੋਂ ਸਭ ਕੁਛ।
ਵੇ ਪਤਾ ਹੀ ਹੈ ਹੁਣ ਕਿੱਕਰ ਦੇ ਹੱਥ 'ਚ ਕਿੱਥੇ ਡਾਂਗ ਸੀ, ਕਿੱਥੇ ਸੀ ਬਿੰਦਰਾ, ਤੂੰ ਨਾਲ ਤਾਂ ਸੀਗੀ।
ਹਾਂ ਕਿੱਥੇ ਸੀ ਉਹ ਤਾਂ ਸਾਡੀਆਂ ਐ ਬਾਹਾਂ ਖਿੱਚ ਖਿੱਚ ਕੇ ਤਾਂ ਸਾਨੂੰ ਉੱਥੋਂ ਉਹ ਕੱਢ ਕੇ ਲਿਆ ਉਹਨਾਂ ਦੇ ਘਰੋਂ।
ਹਾਂ, ਉਹਦਾ ਸਮਾਂ ਸਾਨੂੰ ਕਹਿੰਦਾ ਸੀ ਵੀ ਤੁਸੀਂ ਪਾਸੇ ਹੋ ਜਾਓ, ਮਾਰੀ ਤਾਂ ਡਾਂਗਾਂ ਤਾਂ ਇਹਨਾਂ ਦੇ ਹੱਥ 'ਚ ਸੀਗੀਆਂ।
ਕਿੱਕਰ ਡਾਂਗਾ ਚਲਾਉਣ ਵਾਲਾ ਹੁੰਦਾ ਨਾ, ਉਹਨੂੰ ਇਹਨਾਂ ਦੀਆਂ ਕੁੱਤੀਆਂ ਕੰਧਾਂ ਤੇ ਚੜਾਈਆਂ ਹੁੰਦੀਆਂ। ਇਹ ਮੇਰੇ ਸਾਲੇ ਤੂੜੀ ਵਾਲੇ ਚ ਹੁੰਦੇ ਤੇ ਕਿੱਕਰ ਕੋਠੀ ਚ ਹੁੰਦਾ।
ਫਿਰ ਨਰਮ ਕਰਕੇ ਤਾਂ ਇਹਨਾਂ ਨੇ ਫਾਇਦਾ ਚੱਕਿਆ।
ਫੇਰ ਹੀ ਤਾਂ ਉਹਦੇ ਸਿਰ ਤੇ ਬਹਿ ਗਏ। ਜੇ ਉਹ ਨਰਮ ਸੀ, ਜੇ ਉਹ ਪਹਿਲਾਂ ਤੋਂ ਹੀ ਆਏ ਹੁੰਦਾ, ਉਹਨੂੰ ਮੈਂ ਬਥੇਰਾ ਕਰਲਾ ਰਹੀ ਟਾਈਮ ਸਿਰ ਵੀ ਭਾਈ ਤੇਰਾ ਹੁਣ ਟਾਈਮ ਹੈ, ਤੂੰ ਵਿਆਹ ਕਰਾ ਲਾ, ਆਪਦਾ ਘਰ ਬੰਨ ਲਾ।
ਹਾਂ
ਉਦੋਂ ਤਾਂ ਉਹ ਵੀ ਨਾ ਕਿਸੇ ਦੇ ਆਖੇ ਦੇਖੇ ਲੱਗਿਆ, ਇਹਦੇ ਮਗਰ ਹੀ ਤੁਰਿਆ ਫਿਰ। ਹਾਂ ਜਿਵੇਂ ਸੁਖਪਾਲ ਆਖੂਗੀ ਠੀਕ ਹੈ।
ਕਾਹਨੂੰ ਹੁੰਦੇ ਆ ਵਿਆਹ, ਕਾਹਨੂੰ ਹੁੰਦੇ ਆ,
ਭਾਈ ਉਂਗਲਾਂ ਤੇ ਚੜਿਆ ਸੀ ਉਦੋਂ।
ਹਾਂ
ਹਾਂ, ਟਾਈਮ ਆਏ ਤਾਂ ਭੈੜੇ ਲੱਗਦੇ ਸੀ।
ਕੋਈ ਉਂਗਲਾਂ ਤੇ ਨਹੀਂ ਚੜਦਾ।
ਲੱਗਦੇ ਸੀ। ਫਿਰ ਮੇਰੇ ਕੋਲ ਸਾਨੂੰ ਪਤਾ ਹੀ ਕਿੰਨਾ ਕੁ ਜਾਂਦੀ ਸੀ, ਨਾ ਆਪ ਜਾਂਦੀ ਸੀ ਨਾ ਉਹਨੂੰ ਜਾਣ ਦਿੰਦੀ ਸੀ।
ਹਾਂ, ਉਹ ਤਾਂ ਪਤਾ ਹੀ ਹੈ।
ਜਦੋਂ ਜਾਂਦੀ ਸੀ ਮੈਂ ਆਹ ਰਾਏ ਦੇ ਦਿੰਦੀ ਸੀ ਭਾਈ ਉਹਦਾ ਕੋਈ ਘਰ ਬੰਨ ਦੇ।
ਹਾਂ ਉਹ
ਉਦੋਂ ਤਾਂ ਚੱਲ ਠੀਕ ਆ, ਸਾਂਝਾ ਕੰਮ ਸੀ, ਚੱਲੀ ਜਾਂਦਾ ਸੀ ਰਲ ਮਿਲ ਕੇ। ਐਂ ਤਾਂ ਨਹੀਂ ਕਰਨੀ ਸੀ ਇਹਨਾਂ ਨੇ, ਫਿਰ ਮਾੜੀ ਕਰੀ ਹੁਣ।
ਪੁੱਤ ਸਾਂਝੇ ਘਰ ਨਾ ਜਦੋਂ ਹੁੰਦੇ ਆਪਾਂ ਤਾਂ ਕਹਿ ਦਿੰਦੇ ਚੱਲ ਸਾਂਝਾ ਘਰ ਚੱਲੀ ਜਾਂਦਾ, ਪਰ ਬਾਹਲਾ ਟਾਈਮ ਨਹੀਂ, ਜਦੋਂ ਧੀਆਂ ਪੁੱਤਾਂ ਦਾ ਰਾਜ ਹੋ ਜਾਂਦਾ ਉਦੋਂ ਨਹੀਂ ਚੱਲਦੇ ਸਾਂਝੇ ਕੰਮ।
ਹੂੰ ਨਹੀਂ ਚੱਲਦਾ।
ਚੱਲ ਆਪਾਂ ਕਿਸੇ ਦੇ ਘਰ ਤੋਂ ਕੀ ਲੈਣਾ, ਤੁਸੀਂ ਆਪਦਾ ਦੇਖੋ ਭੂਆ, ਗੱਲ ਆਏ ਆ ਵੀ ਅਸੀਂ ਤਾਂ ਨਮੇੜਾ ਕਰਦੇ ਨਹੀਂ, ਮੈਂ ਤਾਂ ਬਰਾਬਰ ਹੀ ਮਾਰੂੰਗਾ। ਜੇ ਹੁਣ ਕਿੱਕਰ ਨੂੰ ਬੋਲਣ ਗਿੱਜਾ ਸੀ, ਉਹਦੇ ਨਾਲ ਲੜਨ ਗਿੱਜਾ ਸੀ, ਉਹ ਮੂੰਹ ਪਿਆ ਇਹਦੇ ਮਾਰਿਆ, ਹੁਣ ਫਿਰ ਘਰੇ ਕਿਉਂ ਨਹੀਂ ਵੜਦਾ ਪਤਾ ਬਦਮਾਸ਼?
ਚੱਲ ਕੋਈ ਨੀ, ਜੇ ਹੁਣ ਉਹਨਾਂ ਤੋਂ ਮੈਂ ਤੈਨੂੰ ਆਖੀ ਤੇ ਜਾਨੀ ਆ ਵੀ ਭਾਈ ਉਹਨਾਂ ਦੇ ਘਰੇ ਵੀ ਮੈਂ ਤਾਂ ਉੱਤੇ ਜਾ ਕੇ ਆਈ ਆ, ਉਹ ਹੁਣ ਜਮਾ ਤਿਆਰ ਆ ਤੁਹਾਡੇ ਨਾਲ ਰਾਜੀ ਬੰਦਾ ਕਰਨ ਨੂੰ, ਜਿਵੇਂ ਤੁਹਾਡਾ ਮਨ ਕਰਦਾ ਮੈਨੂੰ ਰਾਏ ਕਰਕੇ ਮਾਂ ਪੁੱਤ ਉਵੇਂ ਦੱਸ ਦਿਓ। ਨਿਬੇੜਨਾ ਤਾਂ ਅਕਸਰ ਕੁਲਦੀਪ ਤੈਨੂੰ ਪਊਗਾ।
ਮੈਂ ਤਾਂ ਤੈਨੂੰ ਆਈ ਕਹਿਣੀ ਆ ਪੁੱਤ, ਕੀ ਲੈਣਾ ਸਿਰੇ ਜਾ ਕੇ, ਜਿਹੋ ਜਿਹਾ ਉਹਨਾਂ ਨੇ ਕਰਿਆ ਉਹੋ ਜੀ ਫਿੱਟ ਲਾਹਨਤ ਵੀ ਲੈ ਲਈ ਲੋਕਾਂ ਤੋਂ।
ਹਾਂ,
ਆਪਾਂ ਕੀ ਖੱਟਣਾ, ਆਪਾਂ ਥਾਣੇ ਜਾਵਾਂਗੇ ਫੇਰ ਵੀ ਉੱਥੇ ਵੀ ਰਾਜੀ ਬੰਦਾ ਹੋਊਗਾ।
ਰਾਜੀ ਬੰਦੇ ਹੀ ਉੱਥੇ ਵੀ ਚਾਰ ਬੰਦੇ ਪਿੰਡ ਦੇ ਹੀ ਹਾਮੀਆਂ ਭਰਨਗੇ ਇੱਧਰ ਉੱਧਰ, ਉਹਨਾਂ ਦੀਆਂ ਵੀ ਹਾਮੀਆਂ ਭਰਨਗੇ ਤੇ ਤੁਹਾਡੀਆਂ ਵੀ ਭਰਨਗੇ।
ਹੈ ਹਾਂ,
ਚੰਗੇ ਮਾੜੇ ਪੰਚਾਇਤ ਨੂੰ ਤਾਂ ਸਾਰੇ ਇੱਕੋ ਜਿਹੇ ਹੁੰਦੇ।
ਉਹੀ ਤਾਂ ਗੱਲ ਹੈਗੀ।
ਤੂੰ ਕੀ ਕਹਿਣੀ ਹੈ ਫਿਰ? ਸੱਟ ਤੂੰ ਖਾਧੀ ਆ, ਫਿਰ ਤੂੰ ਕਹਿਦਾ।
ਮੈਂ ਸੱਚ ਚੱਲ ਮੇਰੇ ਤਾਂ ਮਾਰਨ ਵਾਲੀ ਮਾਰੀ ਜਿਹੜੀ, ਉਹ ਤਾਂ ਜੇ ਕੇ ਬੰਦਾ ਇੱਥੇ ਕਰੂ ਤਾਂ ਭਰੂਗਾ ਵੀ, ਠੀਕ ਹੈ।
ਹਾਂ
ਆਪਾਂ ਤਾਂ ਦੇਖ ਕੇ ਦਾ ਕੋਈ ਮਾੜਾ ਨਹੀਂ ਕਰਿਆ, ਉਹਦਾ ਘਰ ਬੰਨਿਆ ਸੀ ਤਾਂ ਕਰਕੇ ਇਹਨਾਂ ਨਾਲ ਆਪਣਾ ਬੈਰ ਪਿਆ। ਇੱਕ ਪਾਸੇ ਤਾਂ ਭਲਾ ਹੀ ਕੀਤਾ ਨਾ।
ਕੀਤਾ।
ਤੇ ਜੇ ਭਾਈ ਹੁਣ ਆਪਾਂ ਬਰਾਬਰੀ ਕਰਾਂਗੇ, ਤੇਰੇ ਸੱਟ ਫੇਟ ਮਾਰੀ, ਫਿਰ ਲੋਕ ਮੈਨੂੰ ਕਹਿਣਗੇ ਮਾਂ ਨੇ ਮਰਵਾਤਾ।
ਲੈ ਪਹਿਲਾਂ ਤੇਰੇ ਸੱਟ ਮਾਰੀ, ਫਿਰ ਮੇਰੇ ਮਾਰਨਗੇ, ਐ ਕਿੱਡਾ ਕੋ ਸਾਨ ਬਣ ਗਏ।
ਜੇ ਪੁੱਤ ਹੁਣ ਆਪਾਂ ਲੜੋ ਲੜਾਈ ਕਰਾਂਗੇ ਤਾਂ ਕੀ ਪਤਾ ਹੁੰਦਾ ਕਿਹਦੇ ਵੱਜਦੀ ਹੈ ਫਿਰ ਪੈਂਦੀਆਂ ਚ।
ਹੁਣ ਉਹਨਾਂ ਨੂੰ ਆਖੀ ਜਾਂਦੇ ਐ ਵੀ ਉਹ ਆਈ ਆਂਦੇ ਲੋਕ ਵੀ ਇਹਦੀ ਮਾਂ ਨੇ ਮਰਵਾਏ ਆ, ਇਹ ਇਹਦੀ ਮਾਂ ਨੇ ਡਾਹ ਕੇ ਮਰਵਾਏ ਆ ਸਾਰੇ।
ਹਾਂ
ਹੁਣ ਸੁਖਪਾਲ ਨੂੰ ਕਹਿੰਦੇ, ਫੇਰ ਤੇਰੀ ਮਾਂ ਨੂੰ ਆਖਣਗੇ।
ਹਾਂ
ਕਹੇ ਤੋਂ ਕੀ ਹੋ ਜਾਊਗਾ? ਕਹੀ ਤਾਂ ਜਾਂਦੀ ਹੁੰਦੀ ਆ। ਜੇ ਕੋਈ ਰੱਜ ਕੇ ਖਾਂਦਾ ਕਹਿੰਦੇ ਰੱਜ ਕੇ ਖਾਂਦਾ, ਜੇ ਕੋਈ ਭੁੱਖਾ ਕਹਿੰਦੇ ਭੁੱਖਾ। ਲੋਕ ਤਾਂ ਭੌਂਕਦੇ ਹੁੰਦੇ, ਤਾਂ ਕੁੱਤੇ ਆ, ਇਹਦਾ ਕੁੱਤੇ ਆ, ਇਹਨਾਂ ਦੀ ਨਾ ਸੁਣੇ, ਇਹ ਤਾਂ ਆਪਦੀ ਮਰਜ਼ੀ ਕਰੇ।
ਚੱਲ ਕਰੇ ਆਪਦੀ ਮਰਜ਼ੀ। ਫਿਰ ਜੇ ਤੂੰ ਥਾਣੇ ਜਾਏਂਗਾ, ਤੈਨੂੰ ਆਖੀ ਤੇ ਜਾਂਦੀਆਂ ਸੀ ਥਾਣੇ 'ਚ ਵੀ ਤਾਂ ਪੁਲਿਸ ਵਾਲੇ ਵੀ ਨਾਲੇ ਤਾਂ ਤੈਥੋਂ ਲੈਣਗੇ ਕੋਈ ਪੰਜ ਦਸ ਹਜ਼ਾਰ, ਨਾਲੇ ਉਹਨਾਂ ਤੋਂ ਲੈਣਗੇ, ਤੇ ਅਕਸਰ ਰਾਜੀ ਬੰਦਾ ਆਖਣਗੇ ਪੰਚਾਇਤ ਵਾਲੇ ਲਿਓ।
ਹਾਂ,
ਫੇਰ
ਨਾਲੇ ਭਾਈ ਕੰਮ ਛੱਡਾਂਗੇ, ਨਾਲੇ ਘਰ ਦਾ ਕੰਮ ਰੁਲੂ, ਨਾਲੇ ਜੇ ਕੋਈ ਨਾ ਗੱਲ ਰਾਹ ਪਈ ਉੱਥੇ ਤੂੰ ਤੂੰ ਮੈਂ ਮੈਂ ਹੋ ਗਈ, ਗੱਲ ਵੱਧ ਜੂਗੀ ਐ।
ਬਾਲੀ ਵਧੂਗੀ।
ਐਂ ਕਰ ਫਿਰ ਭੂਆ, ਤੂੰ ਰਾਜੀ ਬੰਦੇ ਤੇ ਸਹਿਮਤ ਆ? ਉਹਨਾਂ ਨੂੰ ਕਹ ਪੈਰੀਂ ਹੱਥ ਲਾ ਦੇਣ, ਬਸ ਰਾਜੀ ਬੰਦਾ ਹੀ ਆ, ਇੰਨਾ ਕਰਾ ਦੇ ਬਸ, ਠੀਕ ਆ?
ਮੈਂ ਤਾਂ ਸਹਿ
ਪੈਰੀ ਹੱਥ ਤੇਰੇ ਲਵਾਉਣੇ
ਨਾ ਨਾ ਮੇਰੀ ਮਾਂ ਦੇ ਲੜੇ ਤਾਂ ਇਹਦੇ ਨਾਲ ਆ, ਮੇਰੇ ਨਾਲ ਕੀ ਆ?
ਵੇ ਪੈਰੀ ਹੱਥ ਹੀ ਹੈ, ਜਦੋਂ ਅਗਲੇ ਨੇ ਮਾਫੀ ਮੰਗ ਲਈ ਸੋਥੋਂ ਕੋਈ ਨਹੀਂ।
ਐਂ ਨਹੀਂ ਹੁੰਦਾ ਫਿਰ। ਲੈ ਫਿਰ ਅਗਲੇ ਦੀ ਧੌਣ ਚੋਂ ਕਿੱਲਾ ਕਿਵੇਂ ਨਿਕਲੂ? ਕੱਲ ਨੂੰ ਤਾਂ ਉਹ ਫੇਰ ਹੱਸਣਗੇ, ਮੈਨੂੰ ਲੋਕ ਕਿਵੇਂ ਜਿਉਣ ਦੇਣਗੇ? ਕਹਿਣਗੇ ਕਿ ਬਾਪ ਦੀ ਮਾਂ ਦਾ ਸਿਰ ਪੜਵਾ ਕੇ ਤੇ ਵੱਡਾ ਵੇਲਗਾ ਤੂੰ ਫਿਰਦਾ ਇੱਥੇ ਗਲੀ 'ਚ, ਤੇਰਾ ਮਤਲਬ ਕੀ ਆ? ਹੈ ਜੰਮੇ ਨਹੀਂ ਤੂੰ ਤਾਂ ਧਰਤੀ ਤੇ।
ਫਿਰ ਉਹੀ ਲੋਕਾਂ ਵਾਲੀ ਗੱਲ ਆ ਗਈ। ਹੁਣ ਤਾਂ ਤੂੰ ਕਹਿ ਕੇ ਹਟੇ ਵੀ ਲੋਕ ਤਾਂ ਕੁੱਤੇ ਭੌਂਕਦੇ, ਤੇ ਫੇਰ ਜਦੋਂ ਹੁਣ ਤੈਨੂੰ ਕਹਤਾ ਫੇਰ ਵੀ ਉਹੀ ਲੋਕ ਹੈ
ਫੇਰ ਨਾਲੇ ਤਾਂ ਇਹ ਕਹਿ ਜਾਂਦਾ, ਫਿਰ ਨਾਲੇ ਇਹਨੂੰ ਹਰਖ ਆਉਂਦਾ, ਤਾਂ ਫਿਰ ਦੂਜੇ ਲੋਟ ਹੋ ਜਾਂਦਾ ਇਹ।
ਆਉਂਦਾ। ਹਾਂ ਚੱਲ ਕੋਈ ਨੀ ਭਾਈ, ਮੈਂ ਤਾਂ ਉਹਨਾਂ ਨੂੰ ਕਹਿ ਦੂੰ ਭਾਈ ਉਹਨਾਂ ਦੇ ਤੋਂ ਮਾਫੀ ਮੰਗੋ ਜਾ ਕੇ ਤੇ ਰਾਜੀ ਬੰਦਾ ਤੁਹਾਡਾ ਕਰਾ ਦਿੰਨੇ ਆ।
ਇਹ ਤੂੰ ਬਾਅਦ ਜਾਣਾ ਨਹੀਂ ਉਹਨਾਂ ਦੇ ਘਰੇ।
ਆਪਾਂ ਕੀ ਲੈਣ ਜਾਣਾ ਉਹਨਾਂ ਦੇ ਘਰੇ?
ਆਪਾਂ ਕੀ ਲੈਣ ਜਾਣਾ? ਪਹਿਲਾਂ ਆਹ ਗੱਲ ਤੇ ਆ ਜਾਂਦੀ।
ਹਾਂ,
ਸਰਪੰਚ ਨਹੀਂ ਬਣੀ ਫਿਰ, ਨਾ ਤੂੰ ਮੈਂਬਰ ਨਹੀਂ, ਨਾ ਸਰਪੰਚ ਨਹੀਂ, ਨਾ ਤੇਰੇ ਕੋਲ ਕੋਈ ਮੋਹਰ ਵੀ ਤੂੰ ਲਾ ਕੇ ਰਾਜੀ ਬੰਦਾ ਕਰਾ ਦੇ। ਉਹ ਗਮਾਂਡ ਮੱਥਾ ਸਤਯੁਗ ਚ ਹੁੰਦਾ ਸੀ, ਅੱਜ ਕੱਲ ਕਲਯੁਗ ਆ। ਲੈ ਲਈ ਸ਼ਾਬਾਸ਼ ਏ।
ਫਿਰ ਮੇਰੀ ਗੱਲ ਸੁਣ ਬਿੰਦਰੇ, ਹੁਣ ਭਾਈ ਉਹੀ ਗੱਲ, ਮੇਰੇ ਵਰਗੀ ਤੋਂ ਨਹੀਂ ਰਿਹਾ ਜਾਂਦਾ ਜਦੋਂ ਭਾਈ ਇਹ ਉਧਰ ਉਧਰ ਹੀ ਲੱਗੇ ਪਏ ਆ।
ਗਵਾਂਢ ਮੱਥਾ ਗਵਾਂਢ ਮੱਥਾ, ਕੀ ਗਵਾਂਢ ਮੱਥਾ ਹੈ ਕੰਜਰਾਂ ਦਾ?
ਫਿਰ ਹੁਣ ਤੂੰ ਐਂ ਦੱਸ ਵੀ ਕਿੱਕਰ ਚੋਂ ਨਰਮ ਹੈ, ਉਹਦੇ ਘਰੋਂ ਵੀ ਭਾਈ ਨਰਮ ਹੈ ਉਹ। ਨਾਲੇ ਜੇ ਹੁਣ ਮੈਂ ਹਾਮੀ ਭਰੀ ਸੀ ਭਾਈ ਰਿਸ਼ਤੇ ਨੂੰ, ਮੇਰਾ ਵੀ ਢਿੱਡ ਮੱਚਦਾ ਫਿਰ, ਤਾਂ ਕਰਕੇ ਮੈਨੂੰ ਜਾਏ ਬਿਨਾਂ ਸਰਦਾ ਨਹੀਂਗਾ।
ਨਹੀਂ ਸਰਦਾ ਗਮਾਂਡ ਚ ਆਪਦਾ ਸਰੀਕਾ ਆ ਗਿਆ, ਬਾਕੀ ਕਿੱਥੇ ਸਰਦਾ?
ਉਹੀ ਗੱਲ ਹੈਗੀ, ਤਾਂ ਨਿਆਣੀਆਂ ਗੱਲਾਂ ਕਰਦਾਗਾ। ਹੁਣ ਟੁੱਟ ਕੇ ਕਿਹਦੇ ਨਾਲ ਬਹਿ ਜੀਗੇ?
ਚੱਲ ਕੋਈ ਨੀ,
ਸਵੇਰ ਨੂੰ ਆਪਦੇ ਲੋੜ ਪੈਗੀ, ਕੌਣ ਆਊਗਾ?
ਤੁਸੀਂ
ਫਿਰ ਤੂੰ ਅਗਲੇ ਦੀਆਂ ਕਿਉਂ ਉਹ ਕਰਦੀ ਸੀ, ਅੱਗ ਕਿਉਂ ਪਾਉਂਦੀ ਸੀ ਜੇ ਤੈਨੂੰ ਲੋੜ ਪੈਂਦੀ ਸੀ? ਕਿਉਂ ਐਵੇਂ
ਬੇ ਮੈਂ ਅੱਗ ਕਾਹਨੂੰ ਪਾਉਂਦੀ ਸੀ ਨਾ, ਮੈਂ ਤਾਂ ਕੋਈ ਮਾੜੀ ਗੱਲ ਕਹੀ ਐ?
ਸਵਾਦ ਲੈਂਦੀ ਸੀ ਭੂਆ ਜਾਣ ਕੇ। ਸਹੀ ਗੱਲ ਆ, ਫਿਰ ਕਹੇ ਆਪ ਤਾਂ ਹੀ ਤਾਂ ਹੁਣ ਕਹਿੰਦੀ ਆ ਰਾਜੀ ਬੰਦੇ ਕਰ ਲੋ ਆਪ ਨਹੀਂ।
ਤੇ ਬਸ ਮੇਰੇ ਮਗਰ ਲੱਗਣਾ, ਮੇਰੇ ਸੱਟ ਵੱਜ ਗਈ ਵੱਜ ਗਈ ਬਸ, ਤੇਰੇ ਨਾਲ ਉਹਨਾਂ ਦੀ ਕੋਈ ਲੜਾਈ ਨਹੀਂ।
ਮੈਂ ਉਹਨਾਂ ਨੂੰ ਕਹੇ ਮਾਫੀ ਮੰਗ ਲਓ ਬਸ।
ਤੂੰ ਬਿੰਦਰੇ ਕਹਿਣੇ ਬਸ ਕਰ, ਰਾਜੀ ਬੰਦਾ ਹੀ ਆ ਭਾਈ, ਛੱਡ ਖੜਾ।
ਆਹੋ, ਖਾ ਕੇ ਡਾਂਗਾ ਰਾਜੀ ਬੰਦੇ ਕਰ ਲਿਆ ਕਰੋ। ਚਾਰ ਦਿਨਾਂ ਨੂੰ ਇੱਥੇ ਫੇਰ ਇੱਥੇ ਜਾਂਦੀਆਂ ਹੋਊਗੀਆਂ ਬਟਾਲੋ ਚੁੰਨੀਆਂ ਬਣ ਜਾਊਗੀਆਂ, ਭਾਈ ਨਾ ਦੇਖ ਲਈ ਲੜਾ ਕੇ ਬੰਦਿਆਂ ਨੂੰ।
ਹਾਂ, ਇਹ ਤਾਂ ਐਂ ਗੱਲਾਂ ਕਰਦੇ ਆ ਜਵਾਕ ਤਾਂ। ਹੁਣ ਮੈਂ ਬੜਾ ਕੇ ਕਿੱਥੇ ਮਰਵਾ ਦਿਆਂ ਇਹਨੂੰ?
ਨਹੀਂ ਉਹ ਹੁੰਦਾ, ਚੱਲ ਕੋਈ ਨੀ, ਮੈਂ ਉਹਨਾਂ ਨੂੰ ਅਹ, ਦੁਬਾਰੇ ਕਹਿ ਦਿੰਦੀ ਹਾਂ ਭਾਈ ਇਹ ਤੋਂ ਮਾਫੀ ਮੰਗ ਲੈਣਗੇ ਇਹਦੇ ਆਏ ਤੋਂ ਮਾੜਾ ਜਿਹਾ, ਜਦੋਂ ਇਹ ਘਰੇ ਹੋਇਆ। ਦੱਸ ਨਾ ਤਾਂ ਉਹ ਲਿੱਸੇ ਹੋਣ ਨਾ ਤੁਸੀਂ ਹੋ।
ਬਸ ਇਸੇ ਨਾਲ ਗੱਲ ਕਰ ਲੈ ਇਹਨਾਂ ਦੀ। ਜੇ ਮੈਂ ਤਾਂ ਜੇ ਹੁਣ ਕਹਿਣੀ ਮੈਂ ਭਾਈ ਚੱਕ ਦਿੰਨੀ ਆ, ਲੋਕ ਆਖਣਗੇ ਮਾਂ ਨੇ ਮਰਵਾਤਾ, ਠੀਕ ਹੈ ਨਾ?
ਹਾਂ ਹਾਂ, ਤੇ ਤੂੰ ਜੇ ਹਜੇ ਚਾਰ ਦਿਨ ਕੰਮ ਦਾ ਪਰਹੇਜ ਕਰਨਾ ਨਾ, ਤੇ ਤੂੰ ਉਹਨੂੰ ਤੇਰੀ ਨਨਾਣ ਨੂੰ ਸੱਦ ਲਾ।
ਉਹਨੂੰ ਤਾਂ ਫੋਨ ਕੀਤਾ ਪਿਆ, ਉਹ ਤਾਂ ਆਊਗੀ।
ਹਾਂ
ਉਹ ਤਾਂ ਕਹਿੰਦੀ ਸੀ ਕਿ ਉਹਦੇ ਪੋਤਿਆਂ ਨੂੰ ਛੁੱਟੀਆਂ ਹੋ ਗਈਆਂ, ਕਹਿੰਦੀ ਸੀ ਕਿ ਹੁਣ ਆ ਜਾਊਂਗੀ ਮੈਂ, ਚਾਰ ਦਿਨ ਲਾ ਜਾਊਂਗੀ।
ਚੱਲ ਕੋਈ ਨੀ, ਠੀਕ ਹੈ, ਮੈਂ ਉਹਦੇ ਕੋਲ ਜਾ ਕੇ ਦੁਬਾਰੇ ਉਹਨੂੰ ਪੁੱਛ ਲੈਣੀ ਹੈਗੀ।
ਪੁੱਛ ਲੈ ਪੁੱਛ ਲੈ, ਕੋਈ ਨੀ।
ਚੰਗਾ।
ਉਹ ਤਾਂ ਹੁਣ ਬਸ਼ਰਮ ਹੈਗੇ ਸਾਰਿਆਂ ਨੇ ਤਾਂ ਨਹੀਂ ਹੋਣਾਗਾ। ਕੁੜੀ ਤਾਂ ਮਿੰਟਾਂ ਕੱਢਦੀ ਫਿਰਦੀ ਆ, ਆਪਦੇ ਦੇਖ ਲੈ ਤੀਵੀਂ ਦੇ ਭੋਰਾ ਨਹੀਂ ਯਾਦ ਵੀ ਅਸੀਂ ਕੀ ਖੱਟ ਖੱਟ ਕੇ ਧਰ ਲਈ।
ਲੈ ਹੋ ਬੈਠੀ ਐ, ਇਹਨੂੰ ਵੀ ਸਮਝਾ ਜਾਂਦਾ ਵੀ ਭਾਈ ਉਹ ਤਾਂ ਚੱਲ ਮੰਨ ਗਏ, ਤੂੰ ਵੀ ਨਾ ਹੁਣ ਕਰੀ।
ਪੁੱਛ ਲਿਆ ਮਨਿੰਦਰ ਨੂੰ ਵੀ ਤੇਰੀ ਮਾਸੀ ਨੇ ਗੱਲ ਕਰ ਲਈ?
ਹਾਂ ਕਰ ਲਈ ਹੋਣੀ, ਮੈਂ ਤਾਂ ਹਜੇ ਪੁੱਛਿਆ ਨੀਗਾ ਭਾਬੀ ਨੂੰ। ਕੋਈ ਨਾ, ਭਾਬੀ ਨੇ ਮੈਨੂੰ ਕਹਿਤਾ ਸੀਗਾ ਵੀ ਮੈਂ ਗੱਲ ਕਰ ਲੂੰਗੀ ਮੰਮੀ ਨਾਲ, ਕਰ ਲਈ ਹੋਣੀ।
ਨਹੀਂ ਚੱਲ ਐ ਤਾਂ ਨਹੀਂ, ਇੰਨੀ ਤਾਂ ਨਹੀਂ ਮਾੜੀ ਕਰਦੀ, ਕਰ ਲਈ ਹੋਊਗੀ।
ਹਾਂ,
ਉਹਨੂੰ ਐ ਪਤਾ ਵੀ ਚੱਲ ਕੁੜੀ ਆਪਦੇ ਘਰੇ ਜਾਵੇ।
ਉਹ ਤਾਂ ਗੱਲ, ਬਾਕੀ ਭਾਬੀ ਦੀ ਨਾ ਆਦਤ ਆ ਊਂ ਬੋਲਣ ਦੀ, ਦਿਲ 'ਚ ਕੋਈ ਪਾਪ ਨਹੀਂ ਹੈਗਾ।
ਹਾਂ ਨਹੀਂ ਨਹੀਂ ਚੱਲ ਬੜਬੋਲੀ ਹੈ, ਜਿਵੇਂ ਮਾਂ ਕਹਿ ਦਿੰਦੀ ਉਵੇਂ ਵਾ।
ਹਾਂ, ਉਵੇਂ ਪਿੱਛੇ ਲੱਗਦੀ ਆ।
ਆ ਤੇਰੀ ਭੂਆ ਕਿਵੇਂ ਤੁਰੀ ਆਉਂਦੀ ਹੈ?
ਪਤਾ ਨੀ ਗਾ ਮੰਮੀ। ਭੂਆ ਸਤਿ ਸ਼੍ਰੀ ਅਕਾਲ,
ਹੋਰ ਭੈਣੇ
ਹਾਂ ਸਤਿ ਸ੍ਰੀ ਅਕਾਲ।
ਕਿਵੇਂ ਆ?
ਠੀਕ ਹੈ, ਵਧੀਆ। ਹੋਰ ਕਿਵੇਂ ਆ ਸੁਖਪਾਲ?
ਠੀਕ ਹੈ? ਮੈਂ ਤਾਂ ਉਧਰ ਹੀ ਬਹਿ ਗਈ ਹੈ ਜੀ ਲਾ ਕੇ।
ਕਾਹਨੂੰ ਜੀ ਲਾ ਕੇ ਬਹਿ ਗਈ ਫਿਰ? ਮੈਨੂੰ ਤਾਂ ਹੁਣ ਸਾਰਿਆਂ ਦੀਆਂ ਸੁਣਨਾ ਪੈਂਦਾ, ਉਹ ਬੰਤੋ ਦਾ ਵੀ ਪਤਾ ਲੈਣਾ ਪੈਂਦਾ ਹੈ।
ਉਹ ਤਾਂ ਹੂੰ ਕਿੰਨੇ ਦਿਨ ਹੋ ਗਏ ਦੇਖ ਲਾ ਆਈ ਨੂੰ।
ਅੱਛਾ, ਤੇ ਭੂਆ ਇੱਕ ਦੋ ਦਿਨ ਇੱਧਰ ਰਹਿ ਪਾ ਸਾਡੇ ਕੋਲ। ਹਾਂ,
ਕੋਈ ਨੀ ਪੁੱਤ, ਹੁਣ ਅੱਜ ਤੋਂ ਇੱਧਰ ਰਹਿ ਪਊ ਜੇ ਤੂੰ ਕਹਿਣੀ ਆ ਤਾਂ। ਜਦੋਂ ਪਹਿਲਾਂ ਮੈਨੂੰ ਤੂੰ ਲੈਣ ਸੱਦਣ ਜਾਂਦੀ, ਤੂੰ ਹੀ ਵਗ ਜਾਂਦੀ, ਇਹ ਤਾਂ ਨਹੀਂ ਗਈ ਵੀ ਆ ਜਾ ਭੂਆ ਉੱਧਰ ਆਪਾਂ ਭੂਆ ਭਤੀਜੀ ਗੱਲਾਂ ਬਾਤਾਂ ਕਰਾਂਗੇ।
ਲੈ ਦੱਸ,
ਉਹ ਮੈਂ ਉਹੀ ਨਹੀਂ ਆਈ ਉੱਧਰ।
ਕਾਹਨੂੰ ਛੋਟਾ ਭਰਾ ਵੱਧ ਪਿਆਰਾ ਹੈ, ਭਤੀਜੇ ਭਤੀਜੀ ਪਿਆਰੇ ਨੀ ਇਹਨੂੰ ਹੈ।
ਚੱਲ ਕਿਵੇਂ ਹੀ ਲਾ ਲਾ, ਜਿਵੇਂ ਤੇਰਾ ਫਿਰ ਉਹੀ ਗੱਲ, ਤੂੰ ਖੁਸ਼ ਚਾਹੀਦੀ, ਜਿਵੇਂ ਤੈਨੂੰ ਚੰਗਾ ਲੱਗਦਾ ਠੀਕ ਹੈ।
ਹਾਂ ਮੈਂ ਤਾਂ ਤੁਹਾਡੇ ਨਾਲ ਹੀ ਖੁਸ਼ ਹਾਂ, ਠੀਕ ਹੈ ਨਾ?
ਬਸ ਫਿਰ ਜੇ ਖੁਸ਼ ਆ ਤਾਂ ਸਾਡੇ ਕਹਿਣੇ 'ਚ ਚੱਲਣ ਲੱਗ ਜਾ, ਹੁਣ ਆਪੇ ਖੁਸ਼ ਹੋ ਜਾਏਂਗੀ।
ਉਹ ਤੇ ਮਨਿੰਦਰ ਨੂੰ ਕਹਦੇ ਚਾਹ ਦੀ ਕੁੱਟ ਕਰ ਦੂਗੀ ਤੇਰੀ ਭੂਆ ਵਾਸਤੇ।
ਹਾਂ, ਮੈਂ ਕਹਿ ਦੂੰਗੀ।
ਕੋਈ ਨੀ, ਚਾਹ ਮੈਂ ਹਜੇ ਹੁਣੀ ਪੀ ਕੇ ਆਈ ਆਂ।
ਤੇ ਹੋਰ ਕਿਵੇਂ ਆਏ ਸੀ?
ਮੈਂ ਤਾਂ ਆਈ ਸੀ ਉਹਨਾਂ ਦੇ ਆਈ ਆ ਬੰਤੋ ਕੇ ਘਰੋਂ।
ਕੀ ਕੋਈ ਗੱਲਬਾਤ ਕਰੀ?
ਗੱਲਬਾਤ ਤਾਂ ਭਾਈ ਹੁਣ ਉਹਨਾਂ ਨੂੰ ਮੈਂ ਆਖਿਆ ਹੀ ਵੀ ਦੇਖ ਜਿਹੜਾ ਕੁਛ ਹੋ ਗਿਆ ਹੁਣ ਉਹ ਤਾਂ ਤੁਸੀਂ ਛੱਡੋ ਪਰੇ, ਪਾਓ ਰੇਤਾ ਉਸ ਗੱਲ ਤੇ ਤਾਂ, ਵੀ ਹੁਣ ਅੱਗੇ ਵਾਸਤੇ ਸੋਚੋ, ਗਮਾਂਡ ਮੱਥਾ ਨਾ ਸੋਨੂੰ ਸਰਨਾ ਨਾ ਉਹਨਾਂ ਨੂੰ ਸਰਨਾ।
ਹਾਂ, ਅੱਛਾ, ਹਾਂ ਹਾਂ ਹਾਂ।
ਤੇ ਉਹ ਹੁਣ ਮਸਾਂ ਮਨਾ ਕੇ ਆਈ ਐ, ਤੇ ਮੈਂ ਸੋਨੂੰ ਵੀ ਇਹੀ ਗੱਲ ਕਹਿਣੀ ਆ, ਹੁਣ ਗਾਹਾਂ ਵਾਸਤੇ ਤੁਸੀਂ ਵੀ ਲੰਮੀ ਸੋਚ ਕੇ ਚੱਲੋ, ਆਹ ਛੱਡੋ ਰੋਜ਼ ਦੇ ਧੂਤਕੜੇ ਪਾਉਣੇ।
ਓਹੋ,
ਮੈਨੂੰ ਤਾਂ ਕੀ ਲੋੜ ਹੈ ਤੂੰ ਟੁਕੜੇ ਪਾਉਣ ਦੀ ਭੈਣੇ, ਮੈਂ ਤਾਂ ਕਾਹਦੇ ਵਾਸਤੇ ਕਲੇਸ਼ ਪਾਉਣੀ ਐ।
ਇਹ ਜੇ ਸੋਡਾ ਚਲਾਇਆ ਕੰਮ ਸੀ ਨਾ ਬੁੜੀਆਂ ਦਾ, ਫੇਰ ਹੀ ਇੱਥੋਂ ਤੀਕਰ ਸਿਰ ਪਾੜਨ ਤੀਕਰ ਗੱਲਾਂ ਹੋ ਗਈਆਂ।
ਚੱਲ ਸ਼ੁਕਰ ਆ ਥਾਣੇ ਠੂਣੇ ਨਹੀਂ ਗਏ।
ਠੀਕ ਆ ਭੂਆ,
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਆ?
ਹਾਂ ਠੀਕ ਹੈ।
ਓਹੋ ਭੈਣੇ, ਤੈਨੂੰ ਵੀ ਪਤਾ ਸਿਰ ਕਿਹੜਾ ਉਹਦਾ ਅਸੀਂ ਜਾਣ ਕੇ ਪਾੜਿਆ ਜਾਂ ਕੋਈ ਉਹਦੇ ਉਹ ਕਰਿਆ, ਉਹ ਤਾਂ ਊਂ ਲੜਾਈ 'ਚ ਆ ਗਈ, ਚੱਲ ਵੱਜੀ ਉਹਦੇ।
ਉਹ ਤਾਂ ਵੱਜੀ, ਫਿਰ ਜੇ ਆਪਾਂ ਰੌਲਾ ਪਾਇਆ ਤਾਂ ਅਗਲੀ ਵਿੱਚ ਆਈ, ਜੇ ਉਹਦਾ ਨਾਂ ਥੇ ਵਿੱਚ ਸੀਗਾ ਛਡਾਉਣ ਦੇ ਤਾਂ ਚੱਲ ਫੇਰ ਹੀ ਉਹਦੇ ਸੱਟ ਵੱਜੀ। ਮੈਂ ਤੈਨੂੰ ਗਾਹਾਂ ਵਾਸਤੇ ਕਹਿਣੀ ਆ, ਸਿਆਣੀ ਬਣ ਕੇ ਚੱਲ, ਆਪਦਾ ਘਰ ਰੱਖ ਲੇਗੀ। ਜੇ ਆਹੀ ਕੁਛ ਚੱਲੀ ਗਿਆ ਤੁਸੀਂ ਆਪਦਾ ਘਰ ਪੱਟ ਲਓਗੇ, ਤੇਰੇ ਕੋਲ ਹੈ ਕੀ ਇੱਕ ਜਵਾਕ ਹੈ।
ਉਹ ਤਾਂ ਗੱਲ ਠੀਕ ਹੈ ਤੁਹਾਡੀ, ਮੇਰਾ ਕਿਹੜਾ ਜੀ ਕਰਦਾ ਕਿਸੇ ਨਾਲ ਲੜਨ ਨੂੰ। ਹੁਣ ਪਤਾ ਕੀ ਮੈਨੂੰ ਫਿਕਰ ਲੱਗਿਆ ਪਿਆ, ਚਾਰ ਦਿਨ ਹੋ ਗਏ ਮੇਰੇ ਜਵਾਕ ਨੂੰ ਬਾਹਰ, ਪਤਾ ਨੀ ਰੋਟੀ ਖਾਧੀ ਹੋਣੀ ਕਿ ਨਾ ਖਾਧੀ ਹੋਣੀ ਉਹਨੇ।
ਨਾ ਮੈਂ ਤੈਨੂੰ ਕਾਹਦੀ ਫਿਕਰ ਆ ਹੈ? ਤੂੰ ਤਾਂ ਬਸ ਐ ਸੋਚ ਵੀ ਤੂੰ ਕੀ ਕਰਨਾ, ਤੈਨੂੰ ਘਰ ਦੇ ਮੈਂਬਰਾਂ ਤੱਕ ਕੋਈ ਮਤਲਬ ਨਹੀਂ ਹੈਗਾ। ਤੂੰ ਜਾ ਕੇ ਨਾ ਆਡੇ ਲਾ ਸਾਰਿਆਂ ਨਾਲ,
ਨੀ ਮਨਿੰਦਰ ਫਿਕਰ ਕਿਉਂ ਨਹੀਂ ਲੈ ਦੱਸ, ਮੈਨੂੰ ਜਵਾਕ ਦਾ ਫਿਕਰ ਹੀ ਨਹੀਂ।
ਹੈ ਨੀਗਾ ਫਿਕਰ।
ਨਹੀਂ ਮੇਰੀ ਗੱਲ ਸੁਣੋ, ਸਾਰੀਆਂ ਹੀ ਆਡੇ ਬੰਦ ਕਰੋ। ਤੂੰ ਵੀ ਮਨਿੰਦਰ ਪੁੱਤ ਘੱਟ ਬੋਲਿਆ ਕਰ, ਇੰਨਾ ਬੋਲਣਾ ਤੇਰੇ ਵਾਸਤੇ ਠੀਕ ਨਹੀਂ, ਹਜੇ ਤੇਰੀ ਸੱਸ ਬੈਠੀ ਹੈ। ਆਪਦੀ ਰਾਏ ਨਾਲ ਦੋਨੇ ਨੌ ਸੱਸ ਚੱਲੋ, ਕੁੜੀ ਆਪਦੇ ਘਰੇ ਜਾਊਗੀ। ਤੇ ਇੰਨਾ ਨਾ ਜਿਹੜਾ ਤੂੰ ਕਿਹੜਾ ਘੱਟ ਹੈਗੀ, ਤੂੰ ਵੀ ਬਾਹਲਾ ਬੋਲਦੀ ਆਂ, ਤਾਂ ਹੀ ਤਾਂ ਇੱਥੋਂ ਤੀਕਰ ਗੱਲਾਂ ਹੋ ਗਈਆਂ, ਸੱਥਾਂ ਪੰਚਾਇਤਾਂ ਹੋ ਗਈਆਂ। ਤੂੰ ਤਾਂ ਕੱਲ ਆਈ ਐ ਤੇ ਬਦਨਾਮ ਵੀ ਪਿੰਡ ਚ ਹੋ ਗਈ ਕਿ ਉਹਨਾਂ ਦੀ ਬਹੂ ਤਾਂ ਇੰਨਾ ਕੁਛ ਕਰਦੀ ਐ, ਇੰਨਾ ਬੋਲਦੀ ਐ, ਐਂ ਕਰਦੀ ਐ, ਲੜਾਈਆਂ ਪਵਾਉਂਦੀ ਐ।
ਫਿਰ ਮੇਰੀ ਗੱਲ ਸੁਣ ਭੈਣੇ, ਮੇਰੀ ਕਹੇ ਤਾਂ ਨਾ ਇਹਨੂੰ ਗੁੱਸਾ ਲੱਗਦਾ, ਹੁਣ ਲੋਕ ਕਹਿੰਦੇ ਹੀ ਐ, ਹੁਣ ਮੈਂ ਕੀ ਕਹਾਂ ਦੱਸ।
ਫਿਰ ਮੈਨੂੰ ਕਿਹੜਾ ਕੱਲੀ ਨੂੰ ਕਹਿੰਦੇ ਆ, ਤੈਨੂੰ ਮਾਂ ਕਹਿੰਦੀ ਆ ਜੀ।
ਚੱਲ ਭਾਬੀ ਰੌਲਾ ਨਾ ਪਾਇਆ ਕਰ, ਚੱਲ ਗੱਲ ਕਰਨੀ ਹੁੰਦੀ ਆ ਦੋਨੇ ਜਣੇ ਬਹਿ ਕੇ ਕਰ ਲਿਆ ਕਰੋ।
ਲੈ ਸੁਣ ਲੈ,
ਮੈਂ ਤਾਂ ਚਾਹ ਬਣਾ ਕੇ ਲਿਆਉਣੀ।
ਹਰਪ੍ਰੀਤ, ਮੈਂ ਨਾ ਸਾਰਾ ਕੁਝ ਸੁਣ ਕੇ ਆਈ ਐ ਪਿੰਡ ਚੋਂ, ਮੈਨੂੰ ਕਈ ਦਿਨ ਹੋ ਗਏ ਇੱਥੇ ਦੇਖ ਮੈਂਬਰਾਂ ਸਰਪੰਚਾਂ ਦੇ ਘਰੇ ਵੀ ਜਾ ਜਾ ਹੰਬ ਗਈ ਮੈਂ ਨਿਬੇੜਨ ਦੀ ਮਾਰੀ।
ਹੁਣ ਆਹ ਦੇਖ ਲੈ ਤੁਹਾਡੇ ਸਾਹਮਣੇ ਗੁੱਸੇ ਹੋ ਕੇ ਵਾਗੀ ਨਾ।
ਹੋ ਹੀ ਜਾਵੇ ਗੁੱਸੇ ਤੇ, ਪਰ ਜਿੱਥੇ ਬਦਨਾਮ ਹੈ ਤੇਰੀ ਮਾਂ ਤੇ ਤੁਹਾਡੀ ਬਹੂ ਬਦਨਾਮ ਹੈ, ਹਰੇਕ ਕਹਿ ਦਿੰਦਾ ਨੋ ਸੱਸ ਕੀ ਚੱਕਵੀਂ ਸੀ, ਨੋ ਉਦੋਂ ਵੀ ਚੱਕਵੀਂ ਆ ਗਈ,
ਹਾਂ,
ਉਹ ਭੂਆ ਜੇ ਭਾਬੀ ਮੰਮੀ ਨੂੰ ਬੋਲਦੀ ਆ ਫਿਰ ਮੇਰੇ ਤੋਂ ਬੋਲਿਆ ਜਾਂਦਾ, ਫਿਰ ਮੈਨੂੰ ਸੁਣਾਉਂਦੀ ਆ, ਤੂੰ ਇੱਥੇ ਬੈਠੀ ਆ ਸਾਡੇ ਸਿਰ ਤੇ ਬੈਠੇ, ਤੂੰ ਵਗ ਜਾ ਆਪਦੇ ਘਰੇ।
ਇੱਥੋਂ ਤੱਕ ਜਾਂਦੇ ਆ ਲੋਕ।
ਨਾ ਮੈਂ ਕਿਹੜਾ ਸ਼ੌਂਕ ਨੂੰ ਬੈਠੀ ਆ ਭੂਆ, ਤੈਨੂੰ ਵੀ ਪਤਾ ਆਪ ਹੀ ਨਹੀਂ ਆਉਂਦਾ ਕਾਲਾ।
ਤੁਸੀਂ ਕਰੀਏ ਗੱਲਬਾਤ ਨਾਲੇ ਕਹਾ ਹਰਪ੍ਰੀਤ ਵਾਸਤੇ ਹੁਣ?
ਹਰਪ੍ਰੀਤ ਵਾਸਤੇ ਹੁਣ ਅੱਜ ਇਹਨੇ ਕਿਹਾ ਸੀ ਮਨਿੰਦਰ ਨੂੰ, ਨਾਲੇ ਮੈਂ ਕਿਹਾ ਸੀ ਇਹਦੀ ਮੰਮੀ ਨੂੰ ਵੀ ਚੱਲ ਭਾਈ ਇਹਨਾਂ ਨੇ ਰਿਸ਼ਤਾ ਕਰਾਇਆ ਸੀ ਨਾ, ਵੀ ਚੱਲ ਤੁਹਾਡੀ ਮੰਨਦਾ ਗੱਲ, ਤੁਸੀਂ ਫੋਨ ਕਰਕੇ ਦੇਖ ਲਓ।
ਹੂੰ ਹੂੰ ਹੂੰ
ਹੁਣ ਪਤਾ ਨਹੀਂ, ਮੈਂ ਤਾਂ ਪੁੱਛਿਆ ਨਹੀਂ ਪਈ ਇਹਦੀ ਮੰਮੀ ਵੀ ਫੋਨ ਕੀਤਾ ਕਿ ਨਾ ਕੀਤਾ।
ਤੁਸੀਂ ਪੁੱਛੋ ਭਾਈ, ਜੇ ਤਾਂ ਉਹ ਆਉਂਦਾ ਤਾਂ ਠੀਕ ਹੈ, ਨਹੀਂ ਆਪਾਂ ਚੱਲ, ਮੈਂ ਚੱਲੂ ਤੇਰੇ ਨਾਲ, ਆਪਾਂ ਕੁੜੀ ਨੂੰ ਉਹਦੇ ਘਰੇ ਛੱਡ ਕੇ ਆਈਏ ਸੁਖਪਾਲ, ਆਪਾਂ ਨੀਵੀਆਂ ਹੋ ਕੇ ਵਗ ਚੱਲ ਗਏ। ਆਏ ਨਹੀਂ ਹੈਗਾ ਹੁਣ ਇਹ ਤੂੰ ਆਪਦੇ ਬਾਹਰ ਕੇ ਬਾਹਰ ਛੱਡੀ ਐ ਤੇ ਰੋਜ਼ ਤੁਹਾਡਾ ਇੱਥੇ ਜਲੂਸ ਨਿਕਲਦਾ।
ਭੈਣੇ ਉਹ ਤੇਰੀ ਗੱਲ ਸਹੀ ਹੈ, ਠੀਕ ਹੈ, ਇਹਦਾ ਕਿਹੜਾ ਕਸੂਰ ਸੀ, ਕੁੱਟ ਕੇ ਕੱਢੀ ਆ ਉਹਨਾਂ ਨੇ। ਹੈ ਹੁਣ ਆਏ ਕਿਵੇਂ ਮੈਂ ਉਹਨਾਂ ਦੇ ਆਪਦੀ ਆਪ ਘਰੇ ਛੱਡਿਆ, ਮੈਂ ਗੱਲ ਕਰਕੇ ਹੀ ਤੋਰਾਂਗੇ ਕੋਈ।
ਗੱਲ ਕਰਕੇ ਛੱਡ ਕੇ ਆਵਾਂਗੇ।
ਹਾਂ ਨਾ
ਆਪ ਨੀਵੇਂ ਹੋ ਜੇ ਤੈਨੂੰ ਹੋਰ ਮੈਂ ਕੀ ਆਖੀ ਨੇ, ਇੰਨੀਆਂ ਅੜੀਆਂ ਨਾ ਪਗਾ, ਹੁਣ ਤਿੱਕਰ ਪਗਾ ਲਈਆਂ ਤੇਰੀਆਂ ਬਹੁਤ ਪੁੱਗ ਗਈਆਂ, ਹੁਣ ਨਹੀਂ ਪੁੱਗਦੀਆਂ ਇਦੋਂ ਗਾਹਾਂ।
ਚੱਲ ਕੋਈ ਨਾ ਭੂਆ, ਮੈਂ ਮਾਸੀ ਨੂੰ ਪੁੱਛ ਲਾਂ ਵੀ ਕੀ ਕਹਿੰਦਾ ਕਾਲਾ। ਜੇ ਮਾਸੀ ਨਾ ਗੱਲ ਕੀਤੀ ਹੋਈ ਫਿਰ ਤੁਸੀਂ ਵਗ ਜਾਓ, ਜਾ ਕੇ ਗੱਲ ਕਰਿਓ ਕਾਲੇ ਨਾਲ।
ਹਾਂ ਤੂੰ ਪੁੱਛ ਲੈ, ਜਿਵੇਂ ਤੈਨੂੰ ਉਹ ਦੱਸੂਗੀ, ਤੇ ਜੇ ਤਾਂ ਆਊਗਾ ਤਾਂ ਠੀਕ ਹੈ, ਨਹੀਂ ਪੁੱਤ ਸਵੇਰੇ ਤੈਨੂੰ ਅਸੀਂ ਜਾ ਕੇ ਛੱਡ ਕੇ ਆਵਾਂਗੇ, ਤੂੰ ਸਾਡੇ ਨਾਲ ਚੱਲੀ।
ਕੋਈ ਨਾ।
ਆਏ ਉਹ ਦੱਸ ਸਾਨੂੰ ਕੀ ਕਹਿ ਦੂਗਾ ਜਦੋਂ ਅਸੀਂ ਕੋਲੇ ਜਾ ਵੜੀਆਂ। ਹੁਣ ਮਾੜਾ ਮੋਟਾ ਢਾਲੇ ਹੋ ਕੇ ਚੱਲੋ, ਇਹ ਨਹੀਂ ਹੈਗਾ ਵੀ ਤੁਸੀਂ ਅੜਵਾਈਆਂ ਹੀ ਕਰੀ ਚੱਲੋਗੇ।
ਹਾਂ।
ਆਹ ਅੜਵਾਈਆਂ ਨੇ ਤੁਹਾਡੀਆਂ ਕਿੱਥੋਂ ਤੀਕਰ ਗੱਲਾਂ ਕਰਾ।
ਭੈਣੇ ਅਡਵਾਈਆਂ ਨੇ, ਉਹਨਾਂ ਨੂੰ ਕਿਹੜਾ ਆਪਦਾ ਘਰ ਲੋੜੀਂਦਾ ਨਹੀਂ, ਉਹਨਾਂ ਦਾ ਆਪਦਾ ਹੀ ਹੱਕ ਸੀ। ਇਹਨੇ ਕਿਹੜਾ ਫੋਨ ਨਹੀਂ ਕੀਤਾ, ਕਈ ਵਾਰ ਤਾਂ ਰੋਜ਼ ਵਾਂਗੂ ਤਾਂ ਫੋਨ ਕਰਦੀ ਆ ਕੁੜੀ।
ਚੱਲ ਕੋਈ ਨੀ, ਗੁੱਸੇ ਮਸਾਲੇ ਹੁੰਦੇ ਹੀ ਆ ਪਰਿਵਾਰਾਂ ਦੇ ਵਿੱਚ, ਤੇ ਪਰ ਫਿਰ ਆਪਾਂ ਆਪਦੇ ਬੰਨੀ ਸੋਚ ਕੇ ਚੱਲੋ ਨਾ। ਹੁਣ ਗਾਹਾਂ ਕਿਹੜਾ ਇੱਥੇ ਮੇਰਾ ਭਰਾ ਬੈਠਾ ਵੀ ਉਹ ਕਹਿ ਦੂਗਾ ਵੀ ਹਾਂ ਭਾਈ ਚੱਲ ਮੈਂ ਕੁੜੀ ਨੂੰ ਆਪ ਇਹਦੇ ਘਰੇ ਵੜਦੀ ਕਰਕੇ ਆਉਂ। ਇਹ ਤਾਂ ਤੈਨੂੰ ਹੀ ਸਾਰਾ ਕੁਝ ਕਰਨਾ ਪਊ ਮੂਹਰੇ ਲੱਗ ਕੇ।
ਉਹ ਤਾਂ ਗੱਲ ਠੀਕ। ਚੱਲ ਦੇਖਦੇ ਆ ਕੀ ਕਹਿੰਦੇ, ਫਿਰ ਕਰਦੇ ਆ ਅੱਗੇ ਗੱਲ।
ਚਾਹ ਬਣ ਗਈ, ਆਜੋ ਤੁਸੀਂ ਪੀ ਲਓ ਚਾਹ ਸਾਰਿਆਂ ਨੇ।
ਚੱਲ ਆ ਜਾ।
ਚੱਲ ਆਉਣ।